ਬੀਜੇਪੀ ਦਾ ਵਿਰੋਧ ਕਾਹਦਾ? ਕੋਈ ਵਿਰੋਧ ਨਹੀਂਗਾ। ਦੋ ਚਾਰ ਪਰਸੈਂਟ ਲੋਕ ਹੈਗੇ ਪਿੰਡਾਂ 'ਚ, ਉਹ ਦਸ ਇਕੱਠੇ ਹੋ ਕੇ ਧਾਤਾ ਧਾਤਾ ਕਰਦੇ ਆ, ਹੋਰ ਇੱਥੇ ਕੀ ਹੈ? ਲੋਕ ਉਹਨਾਂ ਨੂੰ ਕੀ ਚਾਹੁੰਦੇ ਆ ਜਿਹੜੇ ਵਿਰੋਧ ਕਰਦੇ ਆ? ਜਾਂ ਜਿਹੜੀਆਂ ਜਥੇਬੰਦੀਆਂ ਦੇ ਪ੍ਰਧਾਨ ਆ ਉਹ ਭ੍ਰਿਸ਼ਟ ਨਹੀਂ?
ਵੋਟ ਤਾਂ ਮੋਦੀ ਨੂੰ ਹੀ ਪਾਉਣੀ ਆ, ਕਿਹਨੇ ਘਰ ਪਵਾਏ ਆ।
ਕਿਉਂ?
ਤੀਹ ਕਿਲੋ ਸਾਨੂੰ ਮਿਲਦੀ ਸੀ ਕਣਕ ਪੰਜਾਬ ਦੀ, ਉਹ ਬੰਦ ਕਰਤੀ। ਮੋਦੀ ਦੀ ਆਉਂਦੀ ਆ ਦਸ ਕਿਲੋ ਜਿਹੜੀ ਦਿੰਦਾ ਫਰੀ, ਤੇ ਮੋਦੀ ਨੂੰ ਪਾਵਾਂਗੇ ਵੋਟਾਂ ਜਿਹੜਾ ਫਰੀ ਭੇਜਦਾ ਰਾਸ਼ਨ ਸਾਨੂੰ।
ਜੇ ਮਲੂਕਾ ਸਾਹਿਬ ਬੀਜੇਪੀ ਜਾਂਦੇ ਆ?
ਮਲੂਕਾ ਸਾਹਿਬ ਜਿੱਧਰ ਮਰਜ਼ੀ ਜਾਵੇ, ਉਹਦੇ ਮਗਰ ਹੀ ਫੜ ਲੈਣਾ ਉਹਦਾ ਪੱਲਾ।
ਅਸੀਂ ਤਾਂ ਮੰਤਰੀ ਨਾਲ ਹੈ, ਜੇ ਮੰਤਰੀ ਕਦੂ ਉੱਧਰ ਜਾੜੋ ਉੱਧਰ ਜਾ ਵੜਾਂਗੇ, ਇੱਧਰ ਜਾੜੋ ਇੱਧਰ ਜਾ ਵੜਾਂਗੇ।
ਜੇ ਬੀਜੇਪੀ 'ਚ ਗਿਆ ਮੰਤਰੀ?
ਉਹ ਭਾਵੇਂ ਹਾਥੀ ਵਾਲਿਆਂ ਨਹੀਂ ਜਾ ਵੜੇ।
ਔਖਾ ਹੀ ਕੰਮ ਲੱਗਦਾ। ਇਹ ਤਾਂ ਅਕਾਲੀ ਹੈਗੇ ਆ, ਅਕਾਲੀ ਰਹਿਣਾ। ਉਹ ਹੁਣ ਕੀ ਕਰਨ, ਜਦੋਂ ਨੂੰਹ ਕੰਨੀ ਜਾਊਗਾ ਤਾਂ ਰੋਟੀਆਂ ਕਰੋਂ ਜਾਊਗਾ, ਜੇ ਨੂੰਹ ਕੰਨੀ ਨਹੀਂ ਜਾਂਦਾ ਤਾਂ ਵੀ ਔਖਾ। ਪਰ ਅਸੀਂ ਤਾਂ ਜਿੰਨਾ ਚਿਰ ਹੈਗੇ ਅਕਾਲੀ ਹੈਗੇ, ਅਕਾਲੀਆਂ 'ਚ ਹੀ ਰਹਿਣਾ।
ਇਹ ਆਪ ਜੀ ਇਹ ਕਹਿ ਕਹਿ ਬਦਲੀ ਜਾਂਦੇ ਆ, ਤੇ ਸਾਡਾ ਵੀ ਬਣਦਾ
ਦਸ ਦਿਨ ਟੋਪੀਆਂ 'ਚ ਜਾਈ ਵੜਨਾ।
ਆਦਾ। ਹਜੇ ਤਾਂ ਨਹੀਂ ਟੋਪੀ ਵਾਲੇ ਚ ਜਾਂਦੇ ਕੰਮ ਜਰਨਾ ਕਿ ਐਵੇਂ ਜਾਵਾਂਗੇ। ਨਹੀਂ ਨਹੀਂ, ਹਾਲੇ ਤਾਂ ਕਾਂਗਰਸ ਚ ਹੀ ਆ ਬਈ।
ਜੇ ਹੋਰ
ਕਾਂਗਰਸ ਨੇ ਤਾਂ ਫੱਟੀ ਪ- ਪੋਚਤੀ ਸੀ ਪਿੰਡ ਦੀ, ਹੁਣ ਤਾਂ ਪੁੱਛਿਆ ਹੀ ਨਹੀਂ ਪਿੰਡ ਨੂੰ, ਕਦੇ ਆਇਆ ਹੀ ਨਹੀਂ ਇੱਥੇ।
ਹਾਂ,
ਲੁੱਟਣ ਵੇਲੇ ਜ਼ਰੂਰ ਆ ਜਾਂਦਾ ਸੀ ਕਾਂਗੜ। lakha sidhana ਦਾ ਤਾਂ ਕੋਈ ਹੈ ਨਹੀਂ।
ਕਹਿੰਦਾ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਮੈਂ।
ਕੱਲੀ ਮਾਂ ਬੋਲੀ ਨੂੰ ਕੀ ਕਰੂਗਾ ਉਹ?
ਮੈਂ ਤਾਂ ਹੈਗਾ ਵੀ ਕਾਂਗਰਸੀ ਹਾਂ, ਤੇ ਮੇਰੇ ਨਾਲ ਦੇ ਭੱਜ ਕੇ ਝਾੜੂ ਵਾਲੇ ਚ ਐਸੀ ਅਕਾਲੀਆਂ ਚ ਗਿਆ ਸੀ ਸਾਡੇ ਚੋਂ ਕਾਂਗਰਸ ਚ ਆਹ ਬੰਦਾ।
ਕੌਣ?
ਹੁਣ ਉਹ ਗਾਂਹ ਜਾ ਕੇ ਤੇ ਭਾਜਪਾ ਚ ਜਾ ਵੜੇ, ਨਾ ਹੁਣ ਉਧਰ ਆ ਨਾ ਉਧਰ ਆ।
ਇਹ ਤਾਂ ਲੁਟੇਰੇ ਆ, ਤਾਂ ਪੰਜਾਬ ਨੂੰ ਮਾਰ ਕੇ ਰਾਜੀ ਆ ਵੀ ਇਹ ਜਿਹੜਾ ਮੋਦੀ ਆ, ਮੋਦੀ ਨੇ ਛੱਡਣਾ ਹੀ ਕੋਈ ਨਹੀਂ ਗਾ ਨਾ ਅਮਿਤ ਸ਼ਾਹ ਨੇ।
ਮੈਂ ਉਹੀ ਕਹਿਣਾ ਵੀ ਉਹ ਉਹ ਸਮੇਂ 'ਚ ਬੀਬਾ ਪਰਮਪਾਲ ਕੌਰ ਦਾ ਉੱਧਰ ਜਾਣਾ ਕਿਵੇਂ ਲੱਗਦਾ ਤੁਹਾਨੂੰ?
ਉਹ ਤਾਂ ਉਹਦੀ ਮਰਜ਼ੀ ਨਾਲ ਗਈ ਆ। ਹੁਣ ਜੇ ਕਿਹੜਾ ਉਹਦੇ ਸਹੁਰੇ ਨਾਲ ਇਹ ਗੱਲ ਦੇ ਰਾਏ ਕਰਕੇ ਗਈ ਆ, ਉਹ ਤਾਂ ਹੁਣ ਉਹਨੂੰ ਹੀ ਪਤਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਅਸੀਂ ਪਹੁੰਚੇ ਹਾਂ ਪਿੰਡ ਮਲੂਕਾ, ਜਿੱਥੋਂ ਸਿਕੰਦਰ ਸਿੰਘ ਮਲੂਕਾ ਆਉਂਦੇ ਨੇ। ਕਾਫੀ ਵੱਡੇ ਲੀਡਰ ਨੇ, ਅਕਾਲੀ ਦਲ 'ਚ ਮੰਤਰੀ ਵੀ ਰਹੇ ਨੇ। ਉਹਨਾਂ ਦੇ ਨੂੰਹ ਬੀਬੀ ਪਰਮਪਾਲ ਕੌਰ ਜੋ ਭਾਜਪਾ ਵੱਲੋਂ ਬਠਿੰਡਾ ਲੋਕ ਸਭਾ ਸੀਟ ਤੋਂ ਜਿਹੜਾ ਹੈਗਾ ਚੋਣ ਲੜ ਰਹੇ ਨੇ। ਅਸੀਂ ਇਸ ਪਿੰਡ ਤੋਂ ਸਮਝਾਂਗੇ ਅਕਾਲੀ ਸਿਆਸਤ ਬਾਰੇ ਤੇ ਜਿਵੇਂ ਹੁਣ ਭਾਜਪਾ 'ਚ ਗਏ ਆ, ਉਹ ਅਕਾਲੀ ਸਿਆਸਤ ਦਾ ਕੀ ਨੁਕਸਾਨ ਹੋਣਾ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਮਰਜ਼ੀ ਉਹਨਾਂ ਦੇ ਮਾਲਕਾਂ ਦੀ, ਜਿਵੇਂ ਲੜਦੇ ਆ ਲੜੀ ਜਾਣਾ।
ਅੱਛਾ,
ਜਨਤਾ ਨੂੰ ਭੰਬਲ ਭੂਸੇ ਪਾਈ ਰੱਖਣਾ ਇਹਨਾਂ ਨੇ।
ਜਿਵੇਂ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ 'ਚ ਸੀਗੇ, ਉਹਨਾਂ ਨੂੰ ਬੀਜੇਪੀ ਵੱਲੋਂ ਲੜ ਰਹੇ ਆ, ਇਹ ਕਿਵੇਂ ਜੇ ਲੱਗਦਾ ਤੁਹਾਨੂੰ?
ਔਖਾ ਹੀ ਕੰਮ ਲੱਗਦਾ। ਇਹ ਤਾਂ ਅਕਾਲੀ ਹੈਗੇ ਆ, ਅਕਾਲੀ ਰਹਿਣਾ ਹੈ।
ਅੱਛਾ,
ਭਾਵੇਂ ਕੋਈ ਕਿੱਧਰ ਤੁਰਿਆ ਫਿਰੇ, ਸਾਨੂੰ ਇਹਦੇ ਨਾਲ ਕੋਈ ਅਸਰ ਨਹੀਂ ਪੈਂਦਾ।
ਤੇ ਮਲੂਕਾ ਸਾਹਿਬ ਵੀ ਚੁੱਪ ਨੇ, ਨਾ ਅਕਾਲੀ ਦਲ ਦਾ ਪ੍ਰਚਾਰ ਕਰਦੇ ਨਾ ਆਪਣੀ ਨੂੰਹ ਵਾਲੇ ਪਾਸੇ।
ਉਹ ਹੁਣ ਕੀ ਕਰਨ, ਜਦੋਂ ਨੂੰਹ ਕੰਨੀ ਜਾਊਗਾ ਤਾਂ ਰੋਟੀਆਂ ਕਰੋਂ ਜਾਊਗਾ,
ਹੂੰ।
ਹੈਂ, ਜੇ ਨੂੰਹ ਕੰਨੀ ਨਹੀਂ ਜਾਂਦਾ ਤਾਂ ਵੀ ਔਖਾ।
ਨਹੀਂ, ਇਹ ਏਡੇ ਵੱਡੇ ਬੰਦਿਆਂ ਨੂੰ ਰੋਟੀਆਂ ਦਾ ਜਿਹੜਾ ਹੈਗਾ ਝੱਕਣਾ ਪੈਂਦਾ ਇਦਾਂ?
ਇਹ ਝੱਕਣਾ ਹੀ ਪਊਗਾ ਜਦੋਂ ਨੂੰਹ ਦਾ ਸਾਰਾ।
ਨੌਕਰ ਚਾਕਰ ਕਹਿੰਦੇ ਬਹੁਤ ਵੱਡੇ ਲੋਕਾਂ ਦੇ ਹੁੰਦੇ ਹੀ ਆ।
ਨੌਕਰ ਤਾਂ ਹੈਗੇ ਆ, ਪਰ ਨੂੰਹ ਦਾ ਕੰਮ, ਨੂੰਹ ਦਾ ਪੁੱਤ ਧੀ ਹੁੰਦੀ ਆ ਆਪਦੀ, ਉਹ ਜਿਹੜਾ ਬੰਦਾ ਸਮਝਦਾ।
ਹੂੰ। ਠੀਕ ਹੈ।
ਹੁਣ ਉਧਰ ਉਹਦੇ ਨਾਲ ਥੋੜ੍ਹਾ ਧਰੋ ਕਰੂਗਾ ਉਹ, ਉਹ ਤਾਂ ਆਪਦੀ ਮਰਜ਼ੀ ਹੈ।
ਹੂੰ ਹੂੰ।
ਪਰ ਅਸੀਂ ਤਾਂ ਜਿੰਨਾ ਚਿਰ ਹੈਗੇ ਅਕਾਲੀ ਹੈਗੇ, ਅਕਾਲੀਆਂ 'ਚ ਹੀ ਰਹਿਣਾ। ਹਾਂ,
ਇਹਦਾ ਨੁਕਸਾਨ ਹੋਣਾ ਅਕਾਲੀ ਦਲ ਨੂੰ ਜੀ ਬੀਬੀ ਦਾ?
ਅਕਾਲੀ ਦਲ ਨੂੰ ਤਾਂ ਨੁਕਸਾਨ ਹੋਏਗਾ ਹੀ ਹੈਗਾ।
ਅੱਛਾ, ਉਧਰ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਅਸਤੀਫਾ ਪ੍ਰਵਾਨ ਨਹੀਂ ਕਰਿਆ, ਦੁਬਾਰੇ ਜੁਆਇਨ ਕਰਨਾ ਪਊ, ਉਹ ਵੀ ਲੜਾਈ ਹੈਗੀ ਹੈ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ।
ਹੂੰ। ਉਹ ਤਾਂ ਉਹਦੀ ਮਰਜ਼ੀ ਹੈ, ਭਗਵੰਤ ਮਾਨ ਦੀ ਕਰੇ ਨਾ ਕਰੇ, ਉਹਨੇ ਅਸਤੀਫਾ ਦੇ ਦਿੱਤਾ, ਉਹ ਤਾਂ ਹੁਣ ਨੌਕਰੀ 'ਤੇ ਤਾਂ ਜਾਂਦੀ ਨਹੀਂ ਗੀ, ਜਿਹੜੀ ਗੱਲ ਆ।
ਹੂੰ।
ਆ ਮੈਂ ਤਾਂ ਹੈਗਾ ਵੀ ਕਾਂਗਰਸੀ।
ਅੱਛਾ,
ਹਾਂ, ਤੇ ਮੇਰੇ ਨਾਲ ਦੇ ਭੱਜ ਕੇ ਝਾੜੂ ਵਾਲੇ ਚ, ਤੇ ਅਸੀਂ ਤਾਂ ਕਾਂਗਰਸੀ, ਕੱਲਾ ਕੋਈ ਨਹੀਂ, ਚਾਰ ਪੰਜ ਸੌ ਵੋਟ ਸਾਡੀ ਪੱਕੀ ਹੈ ਤੇ ਜਿੱਤਾਂਗੇ ਅਸੀਂ ਫਰੀਦਕੋਟ ਚੋਂ। ਦਸ ਸਾਡੀਆਂ ਸੀਟਾਂ ਪੱਕੀਆਂ।
ਨਹੀਂ ਤੁਸੀਂ ਕਹਿੰਦੇ ਮੇਰੇ ਸਾਥੀ ਭੱਜ ਗਏ, ਤੁਹਾਡਾ ਤਾਂ ਟੀਮ ਲੀਡਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਭੱਜ ਗਿਆ ਬੀਜੇਪੀ 'ਚ।
ਉਹ ਭੱਜ ਜੇ ਭੱਜ ਜੇ, ਉਹ ਜਿਹੇ ਨਰੀ ਰਲੀ ਜਾਂਦੇ, ਨਰੀ ਸਾਡੇ ਨਾਲ ਰਲ ਜਾਂਦੇ ਆ।
ਹੈਂ,
ਉਦੋਂ ਕੋਈ ਇੱਕ ਭੱਜਦਾ ਤਾਂ ਸਾਡੇ ਚਾਰ ਹੋਰ ਰਲ ਜਾਂਦੇ ਆ ਨਵੇਂ ਉਹਦੇ 'ਚ।
ਤੇ ਪੰਜਾਬ 'ਚ ਦਸ ਸੀਟਾਂ ਹੋਣਗੀਆਂ।
ਹਾਂ, ਪੰਜਾਬ 'ਚੋਂ ਅਸੀਂ ਦਸ ਸੀਟਾਂ ਲੈ ਜਾਂਗੇ।
ਅੱਛਾ, ਤੇ ਭਗਵੰਤ ਮਾਨ ਕਹਿੰਦਾ ਤੇਰਾਂ ਜ਼ੀਰੋ ਤੇਰਾਂ ਹੀ ਅਸੀਂ ਲੈ ਕੇ ਜਾਣੀਆਂ।
ਹਾਂ ਜੀ, ਉਹ ਤੇਰਾਂ ਕਿਵੇਂ ਲੈ ਜਾਣਗੇ? ਐਂ ਤਾਂ ਸਾਰੇ ਤੇਰਾਂ, ਅਸੀਂ ਵੀ ਕਹਿ ਦਿੰਦੇ ਤੇਰਾਂ ਦੀਆਂ ਤੇਰਾਂ ਲੈ ਜਾਂਗੇ। ਅਸੀਂ ਦਸ ਹੀ ਕਹਿੰਦੇ, ਅਸੀਂ ਹਲੇ ਤਿੰਨ ਛੱਡਤੀਆਂ ਨਹੀਂ, ਉਹ ਵੀ ਨਹੀਂ ਸੀ ਛੱਡਣੀਆਂ ਸੀ ਉਹਨਾਂ ਨੂੰ ਤਿੰਨ।
ਠੀਕ ਹੈ।
ਉਹਦਾ ਗੱਲ ਕਰ, ਸਾਡੇ ਥੋੜ੍ਹੇ ਜਿਹੇ ਬੰਦੇ ਤੋਂ ਕਾਂਗਰਸ ਦੇ ਹੋ ਗਏ ਤੇ ਨਹੀਂ, ਉਹ ਵੀ ਨਹੀਂ ਸੀ ਅਸੀਂ ਛੱਡਦੇ ਤੇਰਾਂ ਦੇ।
ਇਹ ਕਾਂਗਰਸ ਰੌਲਾ ਬਹੁਤ ਪੈਂਦਾ ਰਹਿੰਦਾ ਆਪਸ ਵਿੱਚ ਵੀ ਵੱਡੇ ਲੀਡਰ ਲੜਦੇ ਬਹੁਤ ਰਹਿੰਦੇ ਆ।
ਇਹ ਤਾਂ ਇਹ ਲੜਦੇ ਜੀ, ਉਹ ਕਹਿੰਦਾ ਦਾ ਮੈਂ ਚਾਹੀਦਾ, ਉਹ ਸਾਰੀਆਂ ਪਾਰਟੀਆਂ 'ਚ ਹੀ ਆ, ਕਿਹੜੀ ਪਾਰਟੀ 'ਚ ਨਹੀਂ ਲੜਦੇ?
ਹੂੰ ਹੂੰ।
ਤੇ ਤੇ ਸਾਰੀਆਂ ਪਾਰਟੀ ਤੇ ਸਾਰੀਆਂ ਪਾਰਟੀਆਂ 'ਚ ਹੀ ਲੜੀ ਜਾਂਦੇ ਆ।
ਇੱਕ ਮਿੰਟ ਜੀ, ਤੁਸੀਂ ਬੋਲਣ ਵੇ ਬੋਲਣੀ। ਹਾਂਜੀ।
ਉਹ ਕਹਿੰਦਾ ਦਾ ਮੈਂ ਬਣ ਜਾ, ਮੈਂ ਬਣ ਜਾ।
ਹੂੰ।
ਇਹ ਤਾਂਹੀਓ ਦਾ ਇੱਕ ਦੂਜੀ ਪਾਰਟੀ 'ਚ ਬਦਲੀ ਜਾਂਦੇ, ਉਦੋਂ ਹੀ ਭੱਜ ਜਾਂਦੇ ਆ, ਕਿਹਨੂੰ ਨਹੀਂ ਸੀਟ ਮਿਲਦੀ ਉਹ ਦੂਜੀ ਪਾਰਟੀ 'ਚ ਭੱਜ ਜਾਂਦਾ।
ਬੀਜੇਪੀ ਚਲੇ ਗਏ ਬੀਬਾ ਜੀ, ਚੋਣ ਲੜ ਰਹੇ ਆ ਤੇ ਮਲੂਕਾ ਸਾਹਿਬ ਚੁੱਪ ਨੇ, ਕੀ ਲੱਗਦਾ ਤੁਹਾਨੂੰ?
ਹਾਂ, ਵਧੀਆ ਹੋ ਗਿਆ ਵੀ। ਠੀਕ ਆ। ਨਹੀਂ, ਮਲੂਕਾ ਸਾਹਿਬ ਕੋਈ ਚੁੱਪ ਨਹੀਂ, ਮਲੂਕਾ ਸਾਹਿਬ ਅਕਾਲੀ ਕਿੰਨੀ ਜ਼ੋਰ ਲਾਈ ਜਾਂਦੇ ਬੀਬੀ ਆਪਸ।
ਕੰਪੇਨ ਕਰ ਨਹੀਂ ਨਾ ਰਹੇ, ਕੰਪੇਨ ਜਿਹੜੀ ਆਪਾਂ ਦੇਖ ਦੇਖਦੇ ਹਾਂ ਵੀ ਬੀਬੀ।
ਨਹੀਂ, ਆ ਪੋਸਟਰ ਲੱਗੇ ਵੇ ਹੁਣ ਇੱਥੇ, ਜਿਹਨਾਂ ਵਰਕ ਵਰਕਰਾਂ ਕਿੰਨੀ ਖੜੇ ਹੋਏ ਆ ਉਹਨਾਂ ਕਿੰਨੀ, ਤੇ ਇਹਨਾਂ ਦੇ ਪੋਸਟਰ ਸਾਰੇ ਲੱਗੇ ਹੋਏ ਆ ਪਿੰਡ 'ਚ।
ਹਾਂ, ਨਹੀਂ ਉਹ ਲੋਕ ਸਭਾ ਹਲਕਾ ਬਠਿੰਡਾ ਦੀ ਗੱਲ ਹੈ ਵੀ ਇਹ ਜੇ ਮਲੂਕਾ ਸਾਹਿਬ ਬੀਬੀ ਹਰਸਿਮਰਤ ਕੌਰ ਦੇ ਨਾਲ ਨਹੀਂ ਦਿਖਾਈ ਦੇ ਰਹੇ।
ਮਲੂਕਾ ਸਾਹਿਬ ਦੀ ਫੋਟੋ ਨਾਲ ਲੱਗੀ ਵੀ ਆ। ਕਿਉਂਕਿ ਡਿਊਟੀ ਉਹਨਾਂ ਦੀ ਇੱਥੇ ਫਰੀਦਕੋਟ ਹਲਕੇ ਤੇ ਲਾਈ ਵੀ, ਉਹਨਾਂ ਨੂੰ ਲੋੜ ਹੀ ਨਹੀਂ।
ਅੱਛਾ, ਇੱਧਰ ਲਾਈ ਹੈ।
ਇੱਧਰ ਡਿਊਟੀ ਲਾਈ ਵੀ, ਉਹ ਇੱਧਰ ਤੁਰੇ ਫਿਰਦੇ ਆ।
ਠੀਕ ਹੈ, ਠੀਕ ਹੈ।
ਹਾਂ,
ਤੇ ਕਿਵੇਂ ਲੱਗਦਾ ਵੀ ਇੱਕ ਪਰਿਵਾਰ ਚੋਂ ਇੱਕ ਬੰਦਾ ਅਕਾਲੀ ਦਲ ਚ, ਇੱਕ ਬੀਜੇਪੀ ਚ, ਬੀਜੇਪੀ ਦਾ ਜਿਹੜਾ ਵਿਰੋਧ ਹੋ ਰਿਹਾ ਪੂਰੇ ਭਾਰਤ ਚ, ਵਾਹਵਾ ਸਟੇਟਾਂ ਚ ਕਾਫੀ ਵੀ ਯੂਪੀ ਚ, ਹਰਿਆਣਾ, ਪੰਜਾਬ ਚ ਕਿਸਾਨ ਵਿਰੋਧ ਕਰ ਰਹੇ ਆ।
ਉਹਦਾ ਕੋਈ ਚੱਕਰ ਨਹੀਂ, ਕਿਸਾਨਾਂ ਨੂੰ ਕੋਈ ਪ੍ਰੋਬਲਮ ਉਹਦੇ ਕਰਕੇ ਵਿਰੋਧ ਕਰ ਰਹੇ ਆ, ਸਹੀ ਕਰ ਰਹੇ ਆ, ਕੋਈ ਚੱਕਰ ਨਹੀਂ।
ਹੂੰ ਹੂੰ
ਬਾਕੀ ਇਹਨਾਂ ਦੇ ਆਉਣ ਤੇ ਪਤਾ ਲੱਗੂ। ਬਾਕੀ ਇਹਨਾਂ ਨੇ ਸਾਰਾ ਕੁਝ ਦੇ ਰਹੇ ਆ, ਦੋ ਹਜ਼ਾਰ ਰੁਪਇਆ ਪਾ ਰਹੇ ਆ, ਕਣਕ ਆ ਰਹੀ ਹੈ ਇਹਨਾਂ ਦੀ ਬੀਜੇਪੀ ਵਾਲਿਆਂ ਦੀ, ਸਾਰਾ ਕੁਝ ਇਹੀ ਦੇ ਰਹੇ ਆ।
ਹੂੰ ਬੀਜੇਪੀ ਵਾਲੇ। ਹੂੰ
ਸੜਕਾਂ ਉਵੇਂ ਪਈਆਂ ਅਜੇ, ਕੋਈ ਕੰਮ ਹੋਇਆ ਦੇਖਿਆ ਤੁਸੀਂ?
ਹੂੰ
ਬਿਜਲੀ ਫ੍ਰੀ ਕੀਤੀ ਆ, ਚੱਲ ਕੀਤੀ ਆ, ਵਧੀਆ ਕੀਤੀ ਆ, ਨੌਕਰੀਆਂ ਵੀ ਦਿੱਤੀਆਂ ਚੱਲ, ਪਰ ਸੜਕਾਂ ਸੁੜਕਾਂ ਦਾ ਤਾਂ ਉਹੀ ਹਾਲ ਆ।
ਨੌਕਰੀਆਂ ਵੀ ਦਿੱਤੀਆਂ ਨਵੀਂ ਸਰਕਾਰ ਕਹਿੰਦੀ। ਹੂੰ
ਨਸ਼ਾ ਕਹਿੰਦੇ ਘਟਾਉਣ ਨੂੰ ਘਟ ਗਿਆ।
ਅਸੀਂ ਤਾਂ ਮੰਤਰੀ ਨਾਲ ਐ, ਜੇ ਮੰਤਰੀ ਕਦੂ ਉੱਧਰ ਜਾੜੋ ਉੱਧਰ ਜਾ ਵੜਾਂਗੇ, ਇੱਧਰ ਜਾੜੋ ਇੱਧਰ ਜਾ ਵੜਾਂਗੇ।
ਜੇ ਬੀਜੇਪੀ 'ਚ ਗਿਆ ਮੰਤਰੀ?
ਉਹ ਭਾਵੇਂ ਹਾਥੀ ਵਾਲਿਆਂ ਨਹੀਂ ਜਾ ਵੜੇ ਸਨ।
ਹਾਥੀਆਂ ਨੇ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ ਨਾ, ਕਿਸਾਨ ਵਿਰੋਧ ਕਰ ਰਹੇ ਆ।
ਯਾਰ ਜੇ ਹਾਥੀ ਵਾਲਿਆਂ 'ਚ ਜਾ ਵੜੂ, ਅਸੀਂ ਹਾਥੀ ਵਾਲਿਆਂ ਨਾਲ ਜਾ ਵੜਾਂਗੇ।
ਨਹੀਂ, ਬੀਜੇਪੀ ਦਾ ਵਿਰੋਧ ਹੋ ਰਿਹਾ ਨਾ, ਹਾਥੀ ਵਾਲਿਆਂ ਦਾ ਵਿਰੋਧ ਨਹੀਂ ਹੋ ਰਿਹਾ।
ਯਾਰ ਜੇ ਉਹ ਤੁਹਾਨੂੰ ਇੱਕੋ ਗੱਲ 'ਚ ਹੀ ਨਿਬੇੜਤੀ ਵੀ ਕਿਸੇ ਨਾਲ ਜਾ ਵੜੇ, ਸਾਡਾ ਕਹਿਣ ਦਾ ਮਤਲਬ ਕੀ?
ਠੀਕ ਹੈ।
ਬੀਜੇਪੀ ਦਾ ਵਿਰੋਧ ਕਾਹਦਾ?
ਬਿੱਲਾਂ ਬਾਰੇ
ਕੋਈ ਵਿਰੋਧ ਨਹੀਂਗਾ। ਦੋ ਚਾਰ ਪਰਸੈਂਟ ਲੋਕ ਹੈਗੇ ਪਿੰਡਾਂ 'ਚ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਦਸ ਇਕੱਠੇ ਹੋ ਕੇ ਧਾਤਾ ਧਾਤਾ ਕਰਦੇ ਆ, ਹੋਰ ਇੱਥੇ ਕੀ ਹੈ? ਲੋਕ ਉਹਨਾਂ ਨੂੰ ਕੀ ਚਾਹੁੰਦੇ ਆ ਜਿਹੜੇ ਵਿਰੋਧ ਕਰਦੇ ਆ?
ਉਹ ਕਹਿੰਦੇ ਸ਼ੁਭਕਰਨ ਦੀ ਮੌਤ ਹੋਈ ਇਹਨਾਂ ਕਰਕੇ।
ਇਹ ਤਾਂ ਮਰੀ ਜਾਣੇ ਆ ਤੇ ਜੰਮੀ ਜਾਣੇ ਆ, ਨਾ ਜਾਣ। ਕਿਸੇ ਨੇ ਸੱਦਿਆ ਉੱਥੇ ਵੀ ਜਾਓ। ਜਾਂ ਉਹ ਜਾਂ ਜਿਹੜੀਆਂ ਜਥੇਬੰਦੀਆਂ ਦੇ ਪ੍ਰਧਾਨ ਆ ਉਹ ਭ੍ਰਿਸ਼ਟ ਨਹੀਂ, ਉਹ ਨਹੀਂ ਭ੍ਰਿਸ਼ਟ।
ਹੂੰ
ਗੱਲ ਮੁੱਕੀ ਹੈ।
ਵੀ ਕਿਸਾਨੀ ਦੇ ਤੁਹਾਨੂੰ ਲੱਗਦਾ ਵੀ ਮਸਲੇ ਹੈ ਨਹੀਂ ਗੇ, ਬੀਜੇਪੀ ਕੋਈ ਉਹ ਨਹੀਂ ਕਰ ਰਹੀ।
ਐਡੇ ਵੱਡੇ ਮਸਲੇ ਨਹੀਂ ਜਿੰਨੇ ਇਹਨਾਂ ਦੇ ਵਧਾਏ ਵੇ।
ਅੱਛਾ, ਵੀ ਇਹ ਵੀ ਏਜੰਡਾ ਹੈਗਾ ਕਿਸਾਨਾਂ ਦਾ।
ਪੰਜਾਹ ਪੰਜਾਹ ਸਾਲ ਹੋ ਗਏ, ਸੱਤਰ ਸਾਲ ਹੋ ਗਏ, ਅੱਗੇ ਕਿਸੇ ਨੇ ਲਿਖ ਕੇ ਦਿੱਤਾ?
ਹੂੰ
ਅੱਗੇ ਕਿਹੜਾ ਸਰਕਾਰਾਂ ਨਹੀਂ ਆਈਆਂ? ਕੀ ਲਿਖ ਕੇ ਦੇ ਦੇਣ? ਕੀ ਲਿਖਾਉਣਾ ਇਹਨਾਂ ਨੇ? ਇਹ ਛੇ ਮਹੀਨੇ ਆਪ ਰਾਜ ਕਰਕੇ ਦੇਖ ਲੈਣ ਜਥੇਬੰਦੀਆਂ ਵਾਲੇ ਲੋਕ ਕੰਮ ਚਲਾ, ਇਹਨਾਂ ਤੋਂ ਆਪਦੇ ਘਰ ਤਾਂ ਚੱਲਦੇ ਨਹੀਂ।
ਹੂੰ ਇਹ ਵੀ ਏਜੰਡੇ ਨਾਲ ਕਰਦੇ ਸਾਰਾ ਕੁਝ,
ਇਹ ਵੀ ਏਜੰਸੀਆਂ ਦੇ ਖਰੀਦੇ ਵੇ ਆ।
ਸਾਰੀਆਂ ਜਥੇਬੰਦੀਆਂ ਵਾਲੇ।
ਸਭ ਅਗਰਾਹਾਂ ਤਾਂ ਊਂ ਹੀ ਬੋਲੀ ਜਾਂਦਾ ਸੀ ਵੀ ਵੋਟਾਂ ਹੀ ਇਹਨੂੰ ਪਾਓ। ਉੱਥੇ ਹੱਥ ਖੜੇ ਕਰਾਉਂਦਾ ਹੁੰਦਾ ਸੀ ਟੋਲ ਪਲਾਜ਼ੇ ਤੇ ਇਹਨਾਂ ਦੇ ਬੰਦੇ ਵੀ ਵੋਟਾਂ ਨਹੀਂ ਪਾਉਣੀਆਂ, ਆਪ ਮੂਹਰੇ ਜਾ ਕੇ ਪਾ ਕੇ। ਫਿਰ ਅਸੀਂ ਕੀ ਸਮਝ ਗਏ? ਅਸੀਂ ਗਵਾਹ ਇਸ ਚੀਜ਼ ਦੇ।
ਇਹ ਸਾਨੂੰ ਤਾਂ ਗੱਲ ਉਲਝਣ ਜਿਹੀ ਤਾਂ ਨਹੀਂ ਲੱਗਦੀ ਹੈ ਜੀ। ਸਾਨੂੰ ਤਾਂ ਐਂ ਲੱਗਦਾ ਜਿਵੇਂ ਵੀ ਮਲੂਕਾ ਸਾਹਿਬ ਨੂੰ ਉਹਨਾਂ ਨੇ ਆਪਣਾ ਦੂਜੇ ਕੋਈ ਡਰਾਵਾ ਦਿੱਤਾ ਭਾਜਪਾ ਨੇ, ਵੀ ਉਧਰ ਭਾਜਪਾ 'ਚ ਵਗ ਗਏ ਵੀ ਭਾਜਪਾ ਨੂੰ ਰੋਕ ਲਾਂ, ਦੂਜੇ ਪਾਸੇ ਵੀ ਅਕਾਲੀ ਦਲ ਤੋਂ ਵੀ ਡਰ ਲੱਗਦਾ, ਅਕਾਲੀ ਦਲ ਜਦ ਅਕਾਲੀ ਦਲ ਆਖਣ ਵੀ ਤੂੰ ਕਹਿੰਦਾ ਇੱਧਰ ਜਾ ਸਾਡੇ ਹੁੰਦੇ ਇੰਨਾ ਕੁਛ ਬਣਾ ਲਿਆ ਤੇ ਹੁਣ ਤੂੰ।
ਹੂੰ ਹਾਂ, ਇਹੀ ਗੱਲ ਚੱਲਦੀ ਹੈ, ਬੀਜੇਪੀ ਜਿਹੜੇ ਵਿਰੋਧੀ ਧਿਰ ਦੇ ਬੰਦੇ ਆਉਂਦੇ ਆ, ਉਹ ਕਹਿੰਦੇ ਬੀਜੇਪੀ ਈਡੀ ਰਾਹੀਂ ਜਾਂ ਹੋਰ ਚੀਜ਼ਾਂ ਰਾਹੀਂ ਡਰਾ ਕੇ ਇੱਧਰ ਲਿਆਉਂਦੀ ਹੈ, ਭਾਈ ਆ ਜਾ ਨਹੀਂ ਤਾਂ ਦੇਖ ਲਈ ਆਪਦਾ।
ਹਾਂ, ਇਹ ਇਹੀ ਇਹੀ ਸ਼ੱਕ ਆ ਸਾਨੂੰ ਤਾਂ।
ਤੇ ਇੱਕ ਇਹ ਵੀ ਗੱਲ ਚੱਲਦੀ ਹੈ ਵੀ ਬੀਜੇਪੀ ਤੇ ਅਕਾਲੀ ਦਲ ਰਲੀ ਹੋਏ ਆ।
ਰਲ ਵੀ ਸਕਦੇ ਆ, ਅੱਡੋ ਅੱਡੀ ਮੁੜ ਕੇ ਰਲ ਜਾਣਗੇ, ਜੇ ਹੁਣ ਨਾ ਰਲਣਗੇ ਤਾਂ ਫਿਰ ਇੱਕ ਦੂਜੇ 'ਚ ਆ ਜਾਣਗੇ, ਹਮਾਇਤ ਤਾਂ ਕਰ ਦੇਣਗੇ ਵੀ ਤੁਸੀਂ ਸਾਡੇ ਬੰਨੇ ਆ ਜਾਓ, ਤੁਸੀਂ ਇਹ ਕਰ ਸਕਦੇ।
ਬਠਿੰਡੇ Lakha sidhana ਵੀ ਚੋਣ ਲੜ ਰਿਹਾ, ਉਹਦਾ ਕਿਵੇਂ ਲੱਗਦਾ?
Lakha sidhana ਦਾ ਕੋਈ ਐਡਾ ਬਾਹਲਾ ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਜਿੱਤ ਜੂਗਾ।
ਉਹ ਕਹਿੰਦਾ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਮੈਂ।
ਕੋਈ ਕਰੀ ਨਹੀਂ ਸੇਵਾ ਤਾਂ ਇੰਨੀ ਕਿੰਨੀ ਕਰੀ ਹੈ ਕਿ ਸੇਵਾ ਰਾਮਪੁਰੇ ਬਹੁਤ ਕਰੀ ਗਈ ਬਾਣੀਆਂ ਦੇ ਉਹਨੇ, ਉਹ ਕਰੀ ਕਿ ਨਹੀਂ ਕਰੀ?
ਅੱਛਾ, ਤੇ ਕਾਂਗਰਸ ਦਾ ਕਿਵੇਂ ਲੱਗਦਾ?
ਹਾਂਜੀ। ਕਾਂਗਰਸ ਦਾ ਤਾਂ ਠੀਕ ਲੱਗਦਾ ਅੱਗੇ ਨਾਲੋਂ ਮਾਹੌਲ ਕੁਛ ਹੋਰ, ਚਾਰ ਸਪੇਰੇ ਹੋਰ ਵੀ ਖਬਰਾਂ ਵੀ ਸੁਣਦੇ ਹੈਗੇ ਵੀ ਬੀਜੇਪੀ ਨੂੰ ਇੰਨਾ ਨਹੀਂ ਵੀ ਜੇ ਅੱਗੇ ਇੰਨੀਆਂ ਸੀਟਾਂ ਲੈ ਗਏ ਉਹਨੇ ਘਟਣਗੀਆਂ ਅੱਗੇ ਨਾਲੋਂ ਵੱਧ।
ਠੀਕ ਲੱਗਦਾ। ਉਹ ਤਾਂ ਕਹਿੰਦਾ ਚਾਰ ਸੌ ਆਉਣਗੇ ਮੋਦੀ ਸਾਹਿਬ ਕਹਿੰਦੇ।
ਉਹ ਤਾਂ ਕਹਿੰਦੇ ਹੁੰਦੇ ਜੇ ਮਸ਼ੀਨਾਂ 'ਚ ਘਪਲਾ ਹੋਇਆ ਤਾਂ ਫਿਰ ਆ ਸਕਦੀ ਹੈਗੀ।
ਹੂੰ ਪੰਜਾਬ 'ਚੋਂ ਨਹੀਂ ਲੱਗਦਾ ਕੋਈ।
ਪੰਜਾਬ 'ਚੋਂ ਨਹੀਂ, ਮੁਸ਼ਕਲ ਲੱਗਦਾ ਗਾ।
ਅੱਛਾ, ਤੇ ਗੁਰਮੀਤ ਸਿੰਘ ਖੁੱਡੀਆਂ।
ਉਹਦੇ ਬਾਰੇ ਨਹੀਂ ਮੈਨੂੰ ਪਤਾ, ਮੈਂ ਪਤਾ ਨਹੀਂ ਕਿ ਮੇਨ ਮੇਨ ਜੇ ਜਿਹੜੇ।
ਠੀਕ ਹੈ।
ਹਾਂ, ਗੁਰਮੀਤ ਖੁੱਡੀਆਂ ਨੇ ਕਿਉਂ ਸਾ
ਤੇ ਇਹਦਾ ਜਦੋਂ ਬੀਬੀ ਜੀ ਉਧਰੋਂ ਚੋਣ ਲੜ ਰਹੇ ਆ, ਅਕਾਲੀ ਦਲ ਦਾ ਨੁਕਸਾਨ ਹੋਊਗਾ ਇਹਦਾ?
ਕਿਹੜੇ ਜੀ?
ਪਰਮਪਾਲ ਕੌਰ ਵੱਲੋਂ ਜੋ ਚੋਣ ਲੜ ਰਹੇ ਆ ਉਹ
ਅਕਾਲੀ ਦਲ ਨੁਕਸਾਨ ਤਾਂ ਕਰਨਗੇ, ਅਕਾਲੀ ਦਲ ਦਾ ਨੁਕਸਾਨ ਹੋਣਾ ਹੀ ਹੋਣਾ ਗਾ।
ਕਰਨਗੇ। ਅੱਛਾ, ਮਲੂਕਾ ਸਾਹਿਬ ਤੁਰ ਨਹੀਂ ਰਹੇ ਨਾ ਬੀਬੀ ਹਰਸਿਮਰਤ ਕੌਰ ਦੇ ਹੱਕ 'ਚ, ਨਾ ਆਪਦੀ ਨੂੰਹ ਦੇ ਹੱਕ 'ਚ।
ਉਹ ਤਾਂ ਹੁਣ ਉਹਨਾਂ ਦੇ ਦੇਖੋ ਕੀ ਕੀ ਉਹਨਾਂ ਦੇ ਮਨ ਮਨਸ਼ਾ ਹੈਗੀ, ਕਿਉਂ ਨਹੀਂ ਜਾ ਰਹੇ ਕਿਸੇ ਪਾਸੇ।
ਅੱਛਾ, ਜੋ ਅਕਾਲੀ ਰਾਜ ਰਿਹਾ ਇਹ ਪਿੰਡਾਂ ਦਾ ਕਿੰਨਾ ਕੁ ਵਿਕਾਸ ਹੋਇਆ?
ਹਾਂ, ਵਿਕਾਸ ਬਹੁਤ ਹੋਇਆ ਹੈਗਾ। ਅਕਾਲੀ ਦਲ ਸਿਕੰਦਰ ਮਲੂਕੇ ਨੇ ਵਿਕਾਸ ਬਹੁਤ ਵਧੀਆ ਕੀਤਾ, ਜਾਣੀ ਕਿ ਸਾਡਾ ਪਿੰਡ ਘਣੀਆਂ ਹੈਗਾ, ਸਾਡੇ ਪਿੰਡ 'ਚ ਵੀ ਇਹਨਾਂ ਦਾ ਹੋ ਕੇ ਉਹਨਾਂ ਹੋ ਕੇ ਵਿਕਾਸ ਹੋਇਆ ਹੈਗਾ।
ਹੋਇਆ, ਵਧੀਆ ਹੋਇਆ। ਕਾਂਗਰਸ
ਕਾਂਗਰਸ ਵੀ ਵਧੀਆ ਰਹੀ ਹੈ ਪਿਛਲੀ ਵਾਰ, ਚੰਗਾ ਕਰਕੇ
ਵਧੀਆ। ਤੇ ਨਵੀਂ ਸਰਕਾਰ ਦੇ ਕੰਮ ਉਹ ਕਹਿੰਦੇ ਨੌਕਰੀਆਂ ਦੇਤੀਆਂ, ਬਿਜਲੀ ਫ੍ਰੀ ਆ, ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ।
ਉਹਨਾਂ ਦੀ ਜਿਹੜੀ ਆਪਣਾ ਕਹਾਣੀ ਬਾਹਲੀ ਉਲਝੀ ਵੀ ਆ ਲੋਟ, ਉਹਨਾਂ ਤੋਂ ਨਹੀਂ ਆ ਰਿਹਾ ਕੰਮ।
ਅੱਛਾ, ਪਹਿਲਾਂ ਵਾਲੇ ਨੇ ਖਰਾਬ ਕਰਤਾ ਕੰਮ।
ਪਹਿਲਾਂ ਦਾ ਵੀ ਖਰਾਬ ਕਰਿਆ ਭਈਆ, ਪਤਾ ਹੀ ਤੁਹਾਨੂੰ ਸਾਰਾ।
ਹੂੰ।
ਹਾਂ ਹਾਂ,
ਤੇ ਸੁਧਰ ਸਕਦਾ?
ਸੁਧਰਨਾ ਤਾਂ ਕੀ ਆ, ਨਹੀਂ ਸੁਧਰ ਸਕਦਾ।
ਅੱਛਾ,
ਹਾਂ, ਜਿਵੇਂ ਨਸ਼ੇ ਨੁਸ਼ੇ ਦਾ ਜ਼ਿਆਦਾ ਕੰਮ ਰੇਨ ਹੋਈ ਜਾਂਦਾ ਜ਼ਿਆਦਾ,
ਨਸ਼ਾ ਪਹਿਲਾਂ ਵੀ ਚੱਲਦਾ ਸੀਗਾ
ਪਹਿਲਾਂ ਵੀ ਚੱਲਦਾ ਸੀ ਪਰ ਵੱਧ ਰਿਹਾ ਨਾ, ਘੱਟ ਨਹੀਂ ਰਿਹਾ ਇਹ।
ਵੀ ਕੋਈ ਮਾੜੀ ਮੋਟਾ ਘਟਦਾ ਫਿਰ ਹੁੰਦਾ ਨਾ।
ਘਟਣ ਦਾ ਫਰਕ ਪੈਂਦਾ ਹੀ ਸੀਗਾ, ਘਟਣ ਦਾ ਇਹ ਇਹ ਇਹੀ ਮੁੱਦਾ ਸੀ ਸਭ ਤੋਂ ਮੇਨ ਮੁੱਦਾ ਨਸ਼ੇ ਦਾ ਹੀ ਸੀਗਾ ਲੋਕਾਂ ਨੂੰ।
ਤੇ ਭ੍ਰਿਸ਼ਟ ਹੂੰ
ਇਸੇ ਦੇ ਹੱਲ ਕਰਦੇ, ਹੋਰ ਭਾਵੇਂ ਡੱਕਾ ਨਾ ਕਰਦਾ ਕਿਸੇ ਦਾ।
ਭ੍ਰਿਸ਼ਟਾਚਾਰ ਕਿਵੇਂ
ਭ੍ਰਿਸ਼ਟਾਚਾਰ ਤਾਂ ਚੱਲਦਾ ਹਜੇ, ਕੋਈ ਐਸੀ ਗੱਲ ਨਹੀਂ, ਜੇ ਕਹਿੰਦੇ ਹੈ ਹੀ ਨਹੀਂਗਾ ਤਾਂ ਚੱਲਦਾ ਹੈਗਾ।
ਚੱਲਦਾ
ਸਰਕਾਰਾਂ ਦੇ ਕੰਮ ਦਿਸੀ ਜਾਂਦੇ ਆ ਯਾਰ, ਹੈ ਨਹੀਂ ਕੋਈ ਤੰਤ ਜਾਂ ਕਿਸੇ ਗੱਲ ਦਾ ਹੈ ਨਹੀਂ ਤੰਤ ਜਾਂ ਕਿਸੇ 'ਚ।
ਹੈ ਨਹੀਂ? ਅੱਛਾ, ਨਵੀਂ ਸਰਕਾਰ
ਹਾਂ, ਬਸ ਕੁੱਲ ਆਪੋ ਆਪਣਾ ਚੰਗੇ ਅਖਵਾਉਂਦਾ, ਪਰ ਕੰਮ ਕੋਈ ਕਰਦਾ ਨਹੀਂ ਚੱਜ ਨਾਲ।
ਨਵੀਂ ਸਰਕਾਰ ਕਹਿੰਦੀ ਬਦਲਾਅ ਲਿਆਂਦਾ, ਇਹਦਾ ਕਿਵੇਂ ਦੇਖਦੇ?
ਮਾੜਾ ਮੋਟਾ ਆਇਆ ਹੋਣਾ ਕੋਈ, ਏਡਾ ਖਾਸ ਤਾਂ ਨਹੀਂ ਆਇਆ।
ਜ਼ਿਆਦਾ ਨਹੀਂ?
ਹੂੰ।
ਤੁਸੀਂ ਤਾਂ ਕਈ ਸਰਕਾਰਾਂ ਦੇਖੀਆਂ, ਕਿਹੜੀ ਸਰਕਾਰ ਵਧੀਆ ਲੱਗੀ?
ਉਹ ਸਰਕਾਰਾਂ ਤਾਂ ਸਾਰੀਆਂ ਹੀ ਵਧੀਆ ਹੁੰਦੀਆਂ ਜੇ ਕੰਮ ਕਰਨ ਤਾਂ, ਜੇ ਉਹ ਕੰਮ ਹੀ ਨਹੀਂ ਕਰਦੀਆਂ ਫਿਰ ਉਹਦੇ 'ਚ ਕੀ ਵਧੀਆ ਹੋਊਗਾ।
ਚੱਲੀ ਜਾਂਦਾ ਸਾਰਿਆਂ ਦਾ ਖੜਾ ਵਾਲਾ ਯਾਰ, ਸਾਰੇ ਹੀ ਚੱਲੀ ਜਾਂਦੇ ਕਾਲਾ ਮਾਲਾ ਯਾਰ, ਰਲੇ ਵੀ ਆ ਯਾਰ ਯਾਰ ਹਾਂ, ਉਹ ਉਧਰ ਹੋ ਜਾਂਦਾ, ਉਧਰ ਹੋ ਜਾਂਦਾ, ਬਸ ਰਲੇ ਵੀ ਆ।
ਹੈਂ, ਸਾਰੇ ਰਲੇ ਹੀ ਹੈ। ਅੱਛਾ ਅੱਛਾ, ਉਹਦਾ ਕਹਿੰਦੇ ਸੇਵਾ ਹੀ ਬਹੁਤ ਕਰਦੇ ਹਾਂ ਅਸੀਂ।
ਉਹ ਸੇਵਾ ਤਾਂ ਅਕਾਲੀਆਂ ਨੇ ਵੀ ਕੀਤੀ ਹੈ ਤੇ ਪਰ ਇਹਨਾਂ ਨੇ ਨਹੀਂ, ਰਲੇ ਵੇ ਆ ਸਾਰੇ ਯਾਰ।
ਅੱਛਾ, ਹੁਣ ਤੁਹਾਨੂੰ ਮਾਣ ਤਾਂ ਹੋਣਾ ਚਾਹੀਦਾ ਕੱਲ੍ਹ ਨੂੰ ਤੁਹਾਡੇ ਪਿੰਡ ਦੇ ਬੀਬਾ ਜੀ ਐਮਪੀ ਚੁਣੇ ਜਾਂਦੇ ਜੇ ਫਿਰ।
ਹੂੰ। ਤੇ ਪਿੰਡ ਦਾ ਨਾਮ ਉੱਚਾ ਹੁੰਦਾ ਯਾਰ, ਅਸੀਂ ਤਾਂ ਪਾਵਾਂਗੇ ਵੋਟ ਜੇ ਇੱਧਰ ਆ ਜਾਂਦਾ।
ਆਪਣਾ ਤਾਂ ਵੋਟਾਂ ਨਹੀਂ ਪੈਣਗੀਆਂ, ਰਿਸ਼ਤੇਦਾਰੀਆਂ ਹੋਰ ਹੁੰਦੀਆਂ ਜਾਂ ਉਹ।
ਵੋਟਾਂ ਇੱਧਰ ਨਹੀਂ ਨਾ ਪਏ ਸਾਨੂੰ ਫਰੀਦਕੋਟ 'ਚ ਵੜਤਾ। ਉਹ ਕਹਿ ਦਿਆਂਗੇ ਯਾਰ, ਕਹਾਂਗੇ ਅਸੀਂ ਯਾਰ ਵੀ ਸਾਡੇ ਪਿੰਡ ਦਾ ਯਾਰ, ਹਾਂ, ਸਾਡੇ ਪਿੰਡ ਦੇ ਆ।
ਅੱਛਾ, ਵੀ ਬੀਜੇਪੀ ਨੂੰ ਪਾਓ ਵੋਟ। ਜਿਹੜਾ ਵਿਰੋਧ ਕਰ ਰਹੇ ਆ ਕਿਸਾਨ ਪਿੰਡ ਪਿੰਡ ਹੈਂ,
ਉਹ ਤਾਂ ਕਰੀ ਜਾਣ ਕਿਸਾਨ ਵੀ,
ਬੀਜੇਪੀ ਦਾ ਨੁਕਸਾਨ ਹੋਊ ਵਿਰੋਧ ਨਾਲ
ਮਾੜਾ ਮੋਟਾ ਹੁੰਦਾ ਹੀ ਰਹਿੰਦਾ ਸਾਰਿਆਂ ਦਾ ਯਾਰ।
ਹੁੰਦਾ?
ਹੂੰ।
ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਵਧੀਆ ਰਿਹਾ ਯਾਰ ਸਾਨੂੰ ਤਾਂ।
ਵਧੀਆ ਰਹੇ, ਨੌਕਰੀਆਂ ਦੇ ਦੇਂਗੇ ਹੋਰ ਕਰਿਆ।
ਹੂੰ। ਸਾਡੇ ਮੁੰਡੇ ਨੂੰ ਮਿਲ ਗਈ ਯਾਰ, ਤਾਂ ਕਹਿਣੇ ਆ।
ਅੱਛਾ, ਬਿਨਾਂ ਸਿਫਾਰਸ਼ ਤੋਂ, ਬਿਨਾਂ ਰਿਸ਼ਵਤ ਤੋਂ।
ਕੋਈ ਪੈਸਾ ਨਹੀਂ, ਕੋਈ ਪੈਸਾ ਰਿਸ਼ਵਤ ਨਹੀਂ, ਕੋਈ ਕਸਮ
ਪਹਿਲਾਂ ਇਹ ਗੱਲ ਚੱਲਦੀ ਵੀ ਰਿਸ਼ਵਤ ਤੇ ਸਿਫਾਰਸ਼ ਚੱਲਦੀ, ਇਹ ਜਿਹਾ ਕੋਈ ਚੱਲਦਾ ਸੀ ਪਹਿਲਾਂ?
ਨਹੀਂ। ਨਹੀਂ, ਮੈਟ ਤੇ ਆ ਹਿਸਾਬ ਨਾਲ ਰੱਖਿਆ ਉਹਨਾਂ ਨੇ।
ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ 'ਚ।
ਪਹਿਲਾਂ ਚੱਲਦਾ ਸੀਗਾ ਤੇ ਉਹ ਮੈਟ ਦੇ ਹਿਸਾਬ ਨਾਲ ਰੱਖਿਆ।
ਹੂੰ ਹੁਣ ਮੈਰਿਟ ਦੇ ਹਿਸਾਬ ਨਾਲ।
ਹੂੰ।
ਠੀਕ ਹੈ। ਕਾਂਗਰਸ ਦਾ ਕਿਵੇਂ ਦੇਖਦੇ ਹੋ?
ਰਿਹਾ ਤਾਂ ਕਾਂਗਰਸ ਦੇ ਰਾਜ 'ਚ ਹੀ ਸੀਗਾ, ਇਹ ਮੈਟ ਦੇ ਹਿਸਾਬ ਨਾਲ ਰਿਹਾ ਸੀਗਾ।
ਅੱਛਾ, lakha sidhana ਵੀ ਚੋਣ ਲੜ ਰਿਹਾ।
ਕੋਈ ਦਾ ਨਹੀਂ ਆਇਆ ਪਰ ਕਿਸੇ ਖਿਆਲ ਰੱਖਿਆ ਯਾਰ ਨਹੀਂ ਤਾਂ ਸਾਡੇ ਹਲਕੇ ਦੀ ਕਰਦੇ ਹੁੰਦੇ ਹੁਣ।
ਅੱਛਾ, ਠੀਕ ਹੈ। ਇੱਧਰ ਕੀ ਮਾਹੌਲ ਹੈ?
ਇਹਦੇ ਇਹਦਾ ਪਏ ਤੋਂ ਪਤਾ ਲੱਗੂਗਾ, ਪਤਾ ਤਾਂ ਸਾਨੂੰ।
ਅੱਛਾ, ਕਰਮਜੀਤ ਅਨਮੋਲ ਦਾ ਵੀ ਵਿਰੋਧ ਹੋ ਰਿਹਾ ਹੈ।
ਕਹਿ ਨਹੀਂ ਸਕਦੇ ਯਾਰ, ਤੇ ਸਾਨੂੰ ਤਾਂ ਉਦੋਂ ਪਤਾ ਲੱਗੂ ਵੀ ਕਿਹਨੂੰ ਵੋ- ਤਿੰਨਾਂ ਨੂੰ ਵੋਟ, ਤਿੰਨੇ ਚਾਰ ਯਾਦ ਆ ਜਾਂਦੇ ਯਾਰ, ਇੱਕ ਤੇ ਦੱਬ ਦਿੰਦੀ ਜਾ ਕੇ ਯਾਰ।
ਇਹ ਤਾਂ ਲੁਟੇਰੇ ਆ, ਤਾਂ ਪੰਜਾਬ ਨੂੰ ਮਾਰ ਕੇ ਰਾਜੀ ਆ।
ਹੂੰ
ਵੀ ਇਹ ਜਿਹੜਾ ਮੋਦੀ ਆ, ਮੋਦੀ ਨੇ ਛੱਡਣਾ ਹੀ ਕੋਈ ਨਹੀਂ ਕਿ ਨਾ ਅਮਿਤ ਸ਼ਾਹ ਨੇ।
ਮੈਂ ਉਹੀ ਕਹਿਣਾ ਵੀ ਉਹ ਉਹ ਸਮੇਂ ਜੇ ਬੀਬਾ ਪਰਮਪਾਲ ਕੌਰ ਦਾ ਉੱਧਰ ਜਾਣਾ ਕਿਵੇਂ ਲੱਗਦਾ ਤੁਹਾਨੂੰ?
ਉਹ ਤਾਂ ਉਹਦੀ ਮਰਜ਼ੀ ਨਾਲ ਗਈ ਆ। ਹੁਣ ਜੇ ਕਿਹੜਾ ਉਹਦੇ ਸਹੁਰੇ ਨਾਲ ਇਹ ਗੱਲ ਦੇ ਰਾਏ ਕਰਕੇ ਗਈ ਆ, ਉਹ ਤਾਂ ਹੁਣ ਉਹਨੂੰ ਹੀ ਪਤਾ।
ਹੂੰ
ਸਾਨੂੰ ਤਾਂ ਇਹ ਕਹਿੰਦੇ ਆ ਵੀ ਸਾਥੋਂ ਪੁੱਛ ਕੇ ਨਹੀਂ ਗਈ।
ਹੂੰ
ਜਿੰਨਾ ਚਿਰ ਇਹ ਕਾਂਗਰਸ 'ਚ ਅਕਾਲੀਆਂ 'ਚ ਹੈਗਾ, ਉਹਨਾਂ ਚਿਰ ਤਾਂ ਇਹਦੇ ਨਾਲ ਆ।
ਹੂੰ ਜੇ ਕੱਲ੍ਹ ਨੂੰ ਮਲੂਕਾ ਸਾਹਿਬ ਬੀਜੇਪੀ ਚਲੇ ਜਾਂਦੇ ਆ?
ਉਹ ਤੋਂ ਬਾਅਦ ਵੇਖਾਂਗੇ ਕੀ ਬਣਦਾ। ਜੇ ਅਸੀਂ ਨਹੀਂ ਜਾਂਦੇ, ਬੀਜੇਪੀ ਤਾਂ ਜਾਣਾ ਹੀ ਨਹੀਂ ਗਾ।
ਅੱਛਾ, ਤੁਸੀਂ ਨਹੀਂ ਜਾਂਦੇ, ਜਾਣਾ ਨਹੀਂ।
ਹਾਂ, ਫਿਰ ਆਮ ਪਾਰਟੀ 'ਚ ਹੋ ਜਾਂਗੇ, ਹੋਰ ਇਹਦੇ 'ਚ ਕੀ ਹੈ?
ਇਹ ਜੇ ਚਰਚਾ, ਅੱਛਾ ਬਾਪੂ ਜੀ, ਇਹ ਚਰਚਾ ਜਿਵੇਂ ਚੱਲਦੀ ਹੈ ਵੀ ਵੱਡੇ ਵੱਡੇ ਜਿਹੜੇ ਅਧਿਕਾਰੀ ਆ ਜਾਂ ਦੂਜੀਆਂ ਪਾਰਟੀਆਂ ਦੇ, ਕਾਂਗਰਸ ਦੇ, ਹੋਰ ਪਾਰਟੀਆਂ ਦੇ ਬੀਜੇਪੀ ਜਾਂਦੇ ਆ, ਉਹਨਾਂ ਦੀ ਬਾਂਹ ਮਰੋੜੀ ਜਾਂਦੀ ਆ, ਉਹ ਈਡੀ ਤੋਂ ਡਰਦੇ ਜਾਂਦੇ ਆ।
ਹੈਂ, ਉਹ ਤਾਂ ਗਲ ਘੁੱਟ ਕੇ ਲੈ ਜਾਂਦੇ ਆ ਉਹਨਾਂ ਨੂੰ, ਸਿੱਧੀ ਗੱਲ ਤਾਂ ਇਹ ਹੈ।
ਹੂੰ ਹੂੰ
ਗਲ 'ਤੇ ਅੰਗੂਠਾ ਦੇ ਕੇ ਫੇਰ ਲੈ ਜਾਂਦੇ ਆ।
ਹੂੰ ਫਿਰ ਮਜਬੂਰੀ ਬਣ ਜਾਂਦੀ ਹੈ।
ਹੂੰ ਮਜਬੂਰੀ ਬਣ ਜਾਂਦੀ ਹੈ।
ਹੂੰ
ਬੀਜੇਪੀ ਨੇ ਭਲਾ ਕੀ ਕਰਿਆ ਪੰਜਾਬ ਦਾ? ਕਰਿਆ ਹੈ ਕੁਛ ਕਰਿਆ?
ਹੂੰ
ਇਹ ਤਾਂ ਜਾਂਦੇ ਆ ਉਹਨੂੰ, ਉਹ ਬੇਅੰਤ ਦਾ ਪੋਤਾ ਸੀਗਾ, ਉਹ ਡਰਦੇ ਹੋ ਗਿਆ ਹੋਊਗਾ।
ਹਾਂ ਬਿੱਟੂ।
ਰਾਜਾ ਵੀ ਇਹ ਵੀ ਇਸੇ ਗੱਲ ਤੋਂ ਹੀ ਗਿਆ ਸੀਗਾ।
ਹੂੰ
ਹੂੰ
ਸਾਰੇ ਡਰਦੇ ਆ।
ਸਭ ਡਰਦੇ ਹੀ ਹੈ ਵੀ ਅੰਦਰ ਨਾ ਹੋ ਜਾਈਏ ਕਿਤੇ।
ਹੂੰ
ਧੋਖੇਬਾਜ਼ੀ ਕਰੀ ਹੈ ਪੂਰੀ, ਪੈਸੇ ਇਕੱਠੇ ਕਰੇ ਵੇ ਆ।
ਹੂੰ ਅੱਛਾ, ਬਠਿੰਡੇ ਤੋਂ lakha sidhana ਵੀ ਚੋਣ ਲੜ ਰਿਹਾ
lakha sidhana ਦਾ ਤਾਂ ਕੋਈ ਹੈ ਨਹੀਂ ਹੈ।
ਹੈ ਨਹੀਂ?
ਨਹੀਂ,
ਕਹਿੰਦਾ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਮੈਂ।
ਇਕੱਲੀ ਮਾਂ ਬੋਲੀ ਨੂੰ ਕੀ ਕਰੂਗਾ ਉਹ?
ਹੂੰ
ਸੇਵਾ ਤਾਂ ਹੋਰ ਵੀ ਬਥੇਰੀ ਹੁੰਦੀ ਹੈ।
ਹੂੰ
ਮਾਂ ਬੋਲੀ ਦੀ ਸੇਵਾ ਕਰਨੀ ਹੈ ਤਾਂ ਉਹ ਵੋਟਾਂ 'ਚ ਖੜ੍ਹ ਕੇ ਨਹੀਂ ਕਰਦੀ ਹੁੰਦੀ ਹੈ, ਕਰੀ ਜਾਂਦੀ ਮਾਂ।
ਉਹ ਕਹਿੰਦੇ ਵੀ ਜਦੋਂ ਹੋਰਾਂ ਨੂੰ ਅਧਿਕਾਰ ਆ, ਮੈਨੂੰ ਵੀ ਅਧਿਕਾਰ ਆ ਖੜੇ ਹੋਣ ਦਾ।
ਖੜ੍ਹੇ ਹੋਣ ਦਾ ਅਧਿਕਾਰ ਹੈਗਾ, ਇਹਨੂੰ ਤਾਂ ਰੋਕ ਨਹੀਂ ਸਕਦਾ ਕੋਈ, ਕੋਈ ਬੰਦਾ ਵੀ ਖੜ੍ਹਾ ਹੋ ਸਕਦਾ।
ਕਾਫੀ ਗੱਲ। ਹੂੰ ਹੂੰ
ਪਰ ਜਿਹੜੀ ਮਾਂ ਬੋਲੀ ਵਾਲੀ ਗੱਲ ਆ ਨਾ, ਮਾਂ ਬੋਲੀ ਦੀ ਤੇ ਸੇਵਾ ਕਰਨੀ ਹੈ ਜਿਹਨੇ, ਉਹ ਤਾਂ ਘਰੇ ਬੈਠਾ ਵੀ ਕਰ ਦੂਗਾ,
ਹੂੰ
ਸਮਾਜ ਸੇਵੀ ਬਣ ਕੇ ਵੀ ਕਰ ਦੂਗਾ, ਵੋਟਾਂ 'ਚ ਖੜ੍ਹੇ ਹੋ ਕੇ ਖਬਰਾਂ ਜਿੱਤੇ ਕਿ ਨਾ ਜਿੱਤੇ, ਕੀ ਹੋਊ ਕੀ ਨਾ ਹੋਊਗਾ।
ਹੂੰ ਹੂੰ
ਹੁਣ ਜਿਹੜਾ ਆਪਣਾ ਸਿਮਰਨਜੀਤ ਮਾਨ ਹੈ, ਉਹ ਇਹਦੀ ਮਦਦ ਕਰਦਾ।
ਹੂੰ ਹਾਂਜੀ।
ਉਹ ਆਪ ਤਾਂ ਖਾਲਿਸਤਾਨ ਦਾ ਨਾਅਰਾ ਲਾਉਂਦਾ, ਜਿਹੜਾ ਦੂਜੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ।
ਹੂੰ
ਇਹਨਾਂ ਕੋ ਬੂਝ ਤਾਂ ਵਜੂਦ ਤਾਂ ਹੈ ਨਹੀਂ ਇਹਨਾਂ ਦਾ ਕੋਈ।
ਤੁਹਾਡੇ ਗੁਆਂਢ ਪਿੰਡ ਦਾ lakha sidhana ਮੁੰਡਾ ਚੋਣ ਲੜ ਰਿਹਾ।
ਹਾਂ, ਲੱਖਾ ਵੀ ਹੈ, ਲੱਖੇ ਦੀ ਹੁਣ ਚੜ੍ਹਾਈ ਉਨੀ ਹੈ ਨਹੀਂ।
lakha sidhana.
ਗੱਲ ਕਰ ਹੁਣ ਲੱਖਾ ਕੀ ਕਰੇ ਇਕੱਲਾ? ਪਾਰਟੀ 'ਚ ਵੜ ਜੇ ਕਿਸੇ 'ਚ ਫਿਰ ਲੈ ਬੈਠੂਗਾ।
ਸਿਮਰਨਜੀਤ ਮਾਨ ਪਾਰਟੀ ਹੈਗਾ ਸਿਮਰਨਜੀਤ ਮਾਨ ਦੀ, ਉਹ ਸਪੋਰਟ ਕਰ ਰਹੇ ਹੈ ਸਿਮਰਨਜੀਤ ਮਾਨ।
ਸਹੀ। ਹੂੰ ਉਹ ਤਾਂ ਮੈਂ ਹੁਣ ਤੂੰ ਕਿਤੋਂ ਰਹੀ ਦੋ ਗਏ, ਉਹ ਦੋ ਹੁਣ ਕੀ ਕਰ ਦੇਣਗੇ? ਕਿਸੇ ਪਾਰਟੀ 'ਚ ਤਾਂ ਵੜਨ ਫੇਰ ਤਾਂ ਕਰ ਸਕਦੇ ਆ, ਹੁਣ ਦੋ ਕੀ ਕਰ ਦੇਣਗੇ?
ਅੱਛਾ, ਠੀਕ ਹੈ। ਤੇ ਬੀਜੇਪੀ ਵਾਲਿਆਂ ਦਾ ਕਿਵੇਂ ਲੱਗਦਾ?
ਬੀਜੇਪੀ ਵਾਲਿਆਂ ਦੀ ਤਾਂ ਮੈਨੂੰ ਤਾਂ ਝਾਕ ਨਹੀਂ ਵੀ ਕੋਈ ਲੈ ਜਾਣਗੇ।
ਅੱਛਾ, ਕਿਉਂ ਤੁਹਾਡੇ ਪਿੰਡ ਦੇ ਆ ਬੀਬਾ ਜੀ?
ਹਾਂ, ਸਾਡੇ ਪਿੰਡ ਦੇ ਭਾਵੇਂ ਕਿਤੋਂ ਦੇ ਹੋਣ, ਨਾ, ਅਸੀਂ ਕਦੋਂ ਕਾਂਗਰਸੀ ਹਾਂ? ਅਸੀਂ ਆਪਦਿਆਂ ਨੂੰ ਆਖਾਂਗੇ, ਦੂਜਿਆਂ ਨੂੰ ਕਿਵੇਂ ਆਖਾਂਗੇ ਵੀ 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 ਜਿੱਤ ਜਾਣ।
ਅੱਛਾ ਅੱਛਾ।
ਹਾਂ,
ਤੇ ਅਕਾਲੀ ਜੋ ਰਾਜ ਸੀਗਾ ਉਦੋਂ ਕਿੰਨੇ ਕੰਮ ਹੋਇਆ ਪਿੰਡਾਂ 'ਚ?
ਹੋਇਆ ਪਿੰਡ ਕਿਹੜਾ ਕੋਈ ਲੀਡਰ ਕੋਈ ਆ ਜਾਏ ਤਾਂ ਹੁਣ ਤੇ ਇਹ ਆ, ਇਹਨਾਂ ਨੇ ਵੀ ਕਰਿਆ। ਝਾੜੂ ਵਾਲਾ ਆਇਆ, ਝਾੜੂ ਵਾਲੇ ਨੇ ਵੀ ਉਨੇ ਕੁ ਕਰਦੇ, ਉਨੇ ਕੁ ਤਾਂ ਕਰਦੇ ਹੀ ਆ।
ਕਰਦੇ ਆ।
ਹਾਂ ਕਰਦੇ ਆ, ਉਨੇ ਕੁ ਤਾਂ ਆਪਦਾ ਨਾਂ ਜਾਂ ਬ- ਬਣਾਉਂਦੇ ਹੀ ਆ ਉਦੋਂ।
ਹੋਰ ਹੋਰ ਉਮੀਦਾਂ ਹੈਗੀਆਂ ਝਾੜੂ ਵਾਲਿਆਂ ਤੋਂ? ਢਾਈ ਸਾਲ ਪਏ ਆ ਹਜੇ ਇਹਨਾਂ ਦੇ।
ਹੈਂ,
ਹੋਰ ਉਮੀਦਾਂ ਹੈਗੀਆਂ ਝਾੜੂ ਵਾਲਿਆਂ ਤੋਂ? ਢਾਈ ਸਾਲ ਪਏ ਆ।
ਹਜੇ ਤਾਂ ਆਏ ਤੋਂ ਪਤਾ ਲੱਗੂਗਾ, ਘੇਰੀ ਜਾਂਦੇ ਝਾੜੂ ਵਾਲਿਆਂ ਦਾ ਕੀ ਪਤਾ ਵੀ ਉਦੋਂ ਨੂੰ ਕਰਨਗੇ ਕਿ ਨਹੀਂ।
ਅੱਛਾ, ਜਿਹੜੇ ਕਿਸਾਨ ਵਿਰੋਧ ਕਰ ਰਹੇ ਹੈ ਬੀਜੇਪੀ ਪਾਰਟੀ ਦਾ, ਉਮੀਦਵਾਰਾਂ ਦਾ, ਉਹਦਾ ਕਿਵੇਂ ਦੇਖਦੇ ਹੋ ਤੁਸੀਂ?
ਇਹ ਨੱਫੇ ਨਾ। ਹਾਂ, ਇਹ ਉਹਨਾਂ ਦਾ ਕਰਨਾ ਹੀ ਹੈ, ਉਹਨਾਂ ਨੇ ਦਿੱਲੀ ਨਾ ਜਾਣ ਦਿੱਤੇ, ਜਾ ਵੜਨ ਦੇ ਉੱਥੇ ਦਿੱਲੀ ਢਾਉਂਦੇ ਸੀ, ਅੱਗੇ ਵੀ ਸਾਲ ਭਰ ਬੈਠੇ ਹੀ ਰਹੇ ਆ, ਤੇ ਹੁਣ ਫਿਰ ਵੋਟਾਂ 'ਚ ਨਾ ਆਉਣ ਨਾ ਪਿੰਡਾਂ 'ਚ ਫਿਰ।
ਹੂੰ ਹੂੰ ਇਹ ਤਾਂ ਕਹਿੰਦੇ ਕਈ ਲੋਕ ਕਹਿੰਦੇ ਵੀ ਕਿਸਾਨ ਤਾਂ ਵੈਸੇ ਹੀ ਉਹਨਾਂ ਕੋਲ ਵਿਹਲੇ ਹੈਗੇ ਆ, ਤੁਰ ਪੈਂਦੇ ਚੱਕ ਕੇ ਝੰਡੇ।
ਵਿਹਲੇ ਕਿਵੇਂ ਤੁਰ ਪੈਣਗੇ? ਇਹ ਬਾਹੀ ਤਾਂ ਮੇਰੀ ਵੀ ਛੱਡੀ ਹੈ ਤੇ ਮੈਂ ਨਹੀਂ ਜਾ ਸਕਿਆ, ਤੇ ਹੋਰ ਤਾਂ ਤਾਂ ਕੰਮ ਛੱਡ ਕੇ ਅਗਲਾ ਜਾਊਗਾ, ਵਿਹਲਾ ਕਿਹੜਾ ਜਾਊਗਾ?
ਹੂੰ ਹੂੰ
ਨਾਲੇ ਅਗਲਾ ਮਰੀ ਜਾਂਦਾ, ਅੱਠ ਸੌ ਅੱਗੇ ਮਰ ਗਿਆ ਉੱਥੇ, ਊਂ ਸਿਰ ਤੇ ਬੰਬ ਅੱਗੇ ਉਦੋਂ ਨੂੰ ਮਰਨਗੇ ਉੱਥੇ ਲੋਕੀ ਜਾ ਕੇ, ਉੱਥੇ ਖੰਡ ਤਾਂ ਪਾਉਂਦੇ ਨਹੀਂ ਉਹ।
ਹੂੰ ਹੂੰ
ਉਹ ਤਾਂ ਹਰ ਇੱਕ ਨੂੰ ਪਤਾ ਵੀ ਤੁਰਾਂਗੇ ਤਾਂ ਮ- ਮੌਤ ਆਊਗੀ। ਇਹ ਮੈਂ ਵੀ ਰਿਹਾ ਪਹਿਲਾਂ ਬਹੁਤ ਚਿਰ ਯੂਨੀਅਨ 'ਚ।
ਮੋਦੀ ਕਹਿੰਦਾ ਮੋਦੀ ਨਹੀਂ, ਸੜਕਾਂ ਦਾ ਆਇਆ, ਅਕਾਲੀ ਦਲ ਦਾ ਵੀ ਪੱਚੀ ਸਾਲ ਰਾਜ ਰਿਹਾ।
ਤੇ ਸੜਕਾਂ ਬਣੀਆਂ ਬਹੁਤ ਵਧੀਆ।
ਹੂੰ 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 ਸਹੀ ਹੈ।
ਹੁਣ ਬਠਿੰਡਾ ਰੋਡ ਤੇ ਗਏ ਹੋਵੋਗੇ ਤੁਸੀਂ, ਉੱਧਰੋਂ ਆਏ ਆ, ਕਿਹੋ ਜਿਹੀਆਂ ਲੱਗੀਆਂ ਸੜਕਾਂ ਤੁਹਾਨੂੰ? ਆਹ ਜਿੱਥੇ ਤੁਸੀਂ ਖੜੇ ਆ ਮਲੂਕਾ ਸਾਹਿਬ ਦੀਆਂ ਬਣਾਈਆਂ ਹੋਈਆਂ।
ਨਹੀਂ ਠੀਕ ਹੈ। ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ?
ਦੇਖ ਲਓ ਵਧੀਆ ਬਣ। ਉਹ ਤਾਂ ਜਮੀ ਚੁੱਪ ਜੇ ਹੋ ਗਏ, ਕਾਂਗਰਸੀ ਝਾੜੂ 'ਚ ਉੱਠ ਗਏ।
ਚੁੱਪ ਜੀ।
ਉਹ ਅਸੀਂ ਤਾਂ ਕੋਈ ਦੇਖਿਆ ਨਹੀਂ ਵੀ ਕਾਂਗਰਸ ਦਾ ਹੁਣ ਹੈਗਾ।
ਤੇ ਤੁਹਾਡੇ ਗੁਆਂਢੀ ਪਿੰਡ ਦਾ ਮੁੰਡਾ lakha sidhana ਵੀ ਚੋਣ ਲੜ ਰਿਹਾ।
ਹਾਂ, ਉਹ ਲੜ ਰਿਹਾ ਬਸ, ਅਜੇ ਦੇਖਿਆ ਨਹੀਂ ਇਹਨਾਂ।
ਅੱਛਾ,
ਹਾਂ, ਬਠਿੰਡਾ ਸੀਟ ਤੇ ਗਿਆ ਉਹ, ਉਹ ਬਠਿੰਡੇ 'ਚ ਗਿਆ।
ਠੀਕ ਹੈ, ਠੀਕ ਹੈ। ਨਹੀਂ ਉਹ ਜਦੋਂ ਆਪਾਂ ਐਮ ਪੀ ਹੁੰਦਾ, ਸ਼ਖਸੀਅਤ ਨਾਲ ਦੇਖਦੇ ਹਾਂ ਵੀ ਭਾਈ ਸਾਡੇ ਪੰਜਾਬ ਦੀ ਨੁਮਾਇੰਦਗੀ ਕਰਨੀ ਹੁੰਦੀ ਹੈ ਨਾ। ਆਪਾਂ ਇਹ ਤਾਂ ਕਹਿੰਦੇ ਨਹੀਂ ਗੁਆਂਢ 'ਚ ਉਹ ਫਲਾਨਾ ਐਮ ਪੀ ਹੈ, ਆਪਣੇ ਆਪਣੇ ਪੰਜਾਬ ਦਾ ਹੀ ਹੈ ਨਾ ਐਮ ਪੀ। ਜੇ ਗੱਲ ਕਰੂਗਾ ਪੂਰੇ ਇੰਡੀਆ 'ਚ ਜਾਊਗੀ ਤਾਂ ਉਹ ਪੰਜਾਬ ਦਾ ਐਮ ਪੀ ਹੈ ਨਾ।
ਹਾਂ, ਪੰਜਾਬ ਦਾ ਹੈਗਾ, ਅਸੀਂ ਤਾਂ ਬੀਬਾ ਜੀ ਨਾਲ ਆ ਬਠਿੰਡੇ ਤੋਂ।
ਠੀਕ ਹੈ।
ਹਾਂ, ਭਲਾ ਸਾਡਾ ਪਿੰਡ ਮਲੂਕਾ, ਸਾਡੀ ਵੋਟ ਨਹੀਂ ਬਣੀ।
ਉਹ ਚਲੋ ਰਿਸ਼ਤੇਦਾਰੀਆਂ ਹੁੰਦੀਆਂ, ਹੋਰ ਹੁੰਦਾ।
ਹਾਂ, ਰਿਸ਼ਤੇ ਉਹਨਾਂ ਦੀ ਹਮਾਇਤ ਕਰਾਂਗੇ, ਉਹਨਾਂ ਦੇ ਸਪੋਰਟ ਵੀ ਕਰਾਂਗੇ।
ਠੀਕ ਹੈ।
ਹਾਂ,
ਤੇ ਜੇ ਮਲੂਕਾ ਸਾਹਿਬ ਬੀਜੇਪੀ ਜਾਂਦੇ ਆ?
ਮਲੂਕਾ ਸਾਹਿਬ ਦਾ ਇਹ ਕੁਛ ਸੁਣੇ ਨਹੀਂ, ਜੇ ਗਏ ਤਾਂ ਉਦੋਂ ਬਾਅਦ ਦੇਖਿਆ ਜਾਊਗਾ। ਬਾਕੀ ਮੇਨ ਤਾਂ ਅਸੀਂ ਮਲੂਕਾ ਸਾਹਿਬ ਨਾਲ ਆ ਇੱਥੇ ਕਰਾਂ ਤਾਂ।
ਠੀਕ ਹੈ,
ਮਲੂਕਾ ਸਾਹਿਬ ਜਿੱਧਰ ਮਰਜ਼ੀ ਜਾਵੇ ਉਹਦੇ ਮਗਰ ਹੀ ਫੜ ਲੈਣਾ ਉਹਦਾ ਪੱਲਾ।
ਠੀਕ ਹੈ।
ਹਾਂ,
ਤੇ ਕਿੰਨੇ ਕੰਮ ਹੋਏ ਜੋ ਅਕਾਲੀ ਰਾਜ ਸੀਗਾ?
ਸਾਡੇ ਤਾਂ ਬਹੁਤ ਕੰਮ ਹੋਇਆ, ਜਿੰਨੇ ਵੀ ਕਹਦੇ ਉਨੇ ਹੀ ਹੋਇਆ।
ਹੂੰ
ਵੋਟ ਤਾਂ ਮੋਦੀ ਨੂੰ ਹੀ ਪਾਉਣੀ ਆ।
ਮੋਦੀ ਨੂੰ ਕਿਉਂ?
ਹਾਂ, ਕਿਹਨੇ ਘਰ ਪਵਾਏ ਆ?
ਤੇ ਕਿਸਾਨ ਵਿਰੋਧ ਕਰੀ ਜਾਂਦੇ ਮੋਦੀ ਦਾ,
ਕਰੀ ਜਾਣ ਦਿਓ।
ਬੀਜੇਪੀ ਦਾ,
ਹਾਂ, ਅਸੀਂ ਤਾਂ ਉਸੇ ਨੂੰ ਹੀ ਪਾਉਣੀ ਆ।
ਪਰਮਪਾਲ ਕੌਰ ਦਾ ਵੀ ਵਿਰੋਧ ਹੋ ਰਿਹਾ ਹੈ।
ਹਾਂ, ਉਹਨੇ ਤਾਂ ਸਾਡਾ ਕ- ਕੱਖ ਵੀ ਨਹੀਂ ਕਰਿਆ ਨਾ ਝਾੜੂ ਵਾਲੇ ਨੇ।
ਕਿਉਂ? ਉਹਦਾ ਕਹਿੰਦਾ ਇੰਨੇ ਕੰਮ ਕਰ।
ਹਾਂ, ਕਿਹੜੀ ਤੀਹ ਕਿਲੋ ਕਣਕ ਹੁੰਦੀ ਉਹਦੀ ਬੰਦ ਕਰਤੀ।
ਅੱਛਾ,
ਇਹ ਜਿੱਤਣਗੇ ਪਰਮਜੀਤ ਕੇ।
ਪਰਮਪਾਲ ਕੌਰ ਬੀਜੇਪੀ ਵਾਲੇ।
ਹਾਂ ਹਾਂ ਹਾਂ।
ਅੱਛਾ, ਉਹਦਾ ਵਿਰੋਧ ਹੋਈ ਜਾਂਦਾ ਥਾਂ ਥਾਂ।
ਹੋਈ ਤਾਂ ਜਾਂਦਾ, ਅਸੀਂ ਤਾਂ ਨਹੀਂ ਕਰਦੇ।
ਅੱਛਾ, ਕੀ ਕੰਮ ਕੀਤਾ ਹੈ?
ਹਾਂ, ਅਸੀਂ ਪਾਵਾਂਗੇ ਹੈਂ। ਕੰਮ ਪਹਿਲਾਂ ਮੈਂ ਉਹਨਾਂ ਨਾਲ ਸੀਰੀ ਰਿਹਾ, ਸਿਕੰਦਰ ਮਲੂਕੇ ਨਾਲ।
ਉਹ ਤਾਂ ਅਕਾਲੀ ਦਲ ਚ ਹੈ।
ਕੋਈ ਹੋਵੇ ਨਾ ਨਾ।
ਉਹ ਦੱਸ ਦੇਣਗੇ।
ਅੱਛਾ,
ਕਾਂਗਰਸ ਨੇ ਤਾਂ ਕੋਈ ਨਹੀਂ ਕਰਿਆ ਯਾਰ ਹਾਲ ਤੱਕ।
ਤੇ ਨਵੀਂ ਨਵੀਂ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਝਾੜੂ ਵਾਲੀ,
ਉਹਨੇ ਵੀ ਨਹੀਂ ਕੁਛ ਦਿੱਤਾ।
ਗੁਰਪ੍ਰੀਤ ਸਿੰਘ ਕਾਂਗੜ ਉਹ ਬੀਜੇਪੀ ਚਲੇ ਗਏ, ਫਿਰ ਉਹਨਾਂ ਦਾ ਮੋਹ ਜਾਗ ਪਿਆ, ਕਾਂਗਰਸ ਚ ਆ ਗਏ, ਕਿਵੇਂ ਲੱਗਦਾ?
ਹਾਂ ਜੀ। ਹਾਂ ਹਾਂ, ਉਦੋਂ ਉਹਨਾਂ ਨੂੰ ਆਏ ਸੀ ਜੀ ਬੰਦੇ ਵਿੱਚੋਂ ਨਾ ਕਾਂਗਰਸ ਦੇ ਤੰਗ ਕਰਦੇ ਸੀ ਕਾਂਗੜ ਨੂੰ।
ਹੂੰ ਕਿਹਨੂੰ?
ਉਹਨੇ ਆਖਿਆ ਕਿ ਹਾਂ ਪਹਿਲਾਂ ਉਹ ਪਹਿਲਾਂ ਤਾਂ ਐਂ ਤਾਂ ਅਕਾਲੀਆਂ 'ਚ ਹੀ ਰਿਹਾ, ਪਹਿਲਾਂ ਪਹਿਲਾਂ ਜਾਤ ਤਾਂ ਊਂ ਹੀ ਜਿੱਤਿਆ।
ਅੱਛਾ ਜੀ, ਮਤਲਬ ਉਹਨਾਂ ਦੇ ਵੀ ਚੌਥੀ ਪਾਰਟੀ ਹੈ ਇਹ।
ਹਾਂ, ਚੌਥੀ ਆ ਉਹਦੀ। ਉਦੋਂ ਨੂੰ ਫੇਰ ਤੇ ਉਹ ਫੇਰ ਕਦੋਂ ਨੂੰ ਪਤਾ ਲੱਗਿਆ ਵੀ ਬੰਦੇ ਕਾਂਗਰਸ 'ਚੋਂ ਹੁਣ ਨਿਕਲ ਗਏ, ਉਹ ਵਾਪਸੀ ਫੇਰ ਤਾਂ ਆਏ ਆ ਤੇ ਨਹੀਂ ਆਉਂਦੇ ਨਹੀਂ ਸੀ।
ਅੱਛਾ,
ਹਾਂ, ਤਾਂ ਆਏ ਆ ਉਹ ਹੁਣ।
ਹੁਣ ਫਿਰ ਕਾਂਗੜ ਸਾਹਿਬ ਆਉਂਦੇ ਹਲਕੇ 'ਚ,
ਹਾਂ, ਕਾਂਗੜ ਸਾਹਿਬ ਆਉਂਦੇ ਆ, ਹਜੇ ਕਾਂਗੜ ਸਾਹਿਬ ਢਿੱਲੇ ਆ।
ਫਿਰ ਕਾਂਗਰਸ 'ਚ ਆ ਗਏ, ਫਿਰ ਬੀਜੇਪੀ ਚਲੇ ਗਏ।
ਹਾਂ, ਇਹ ਆਪ ਜੀ ਇਹ ਕਹਿ ਕਹਿ ਬਦਲੀ ਜਾਂਦੇ ਆ।
ਹਾਂ ਬਿਲਕੁਲ, ਹੱਕ ਸਾਡਾ ਵੀ ਬਣਦਾ ਕਾ।
ਹਾਂ, ਤੇ ਸਾਡਾ ਵੀ ਬਣਦਾ ਤੇ ਕਦੋਂ ਇਹ ਹਾਲੇ ਨਹੀਂ।
ਜਦੋਂ ਜਦੋਂ ਹੁਣ ਮਨਪ੍ਰੀਤ ਬਾਦਲ ਕਈ ਪਾਰਟੀਆਂ ਬਦਲ ਗਏ,
ਹਾਂ, ਉਹ ਬ- ਹੁਣ ਉਹ ਦੂਰੀ ਵਾਰ ਫੇਰ ਅਕਾਲੀਆਂ ਚ ਆਉਂਦਾ ਮੁੜ ਕੇ ਜੀ। ਹਾਂ,
ਬੀਜੇਪੀ ਚ ਆ ਗਏ।
ਕਾ ਦਸ ਦਿਨ ਦੀਆਂ ਟੋਪੀਆਂ ਚ ਜਾਈ ਵੜਨਾ।
ਆਦਾ ਹਜੇ ਤਾਂ ਨਹੀਂ ਟੋਪੀ ਵਾਲੇ ਚ ਜਾਂਦੇ ਕੰਮ ਜਰਨਾ ਕਿ ਐਵੇਂ ਜਾਵਾਂਗੇ। ਨਹੀਂ ਨਹੀਂ, ਹਲੇ ਤਾਂ ਕਾਂਗਰਸ ਚ ਹੀ ਆ ਬਈ।
ਚੱਲ ਠੀਕ ਹੈ ਫਿਰ ਬਾਪੂ।
ਹਾਂ,
ਨਹੀਂ, ਮੈਂ ਇਹਨੇ ਤਾਂ ਕੋਈ ਚੀਜ਼ ਚੀਜ਼ ਦਾ ਨਹੀਂ ਪਤਾ।
ਨਹੀਂ, ਤੁਸੀਂ ਬੋਲੀ ਜਾਂਦੇ ਸੀ ਨਾ ਵੀ ਉਹ ਨਹੀਂ ਮਿਲਿਆ, ਕਣਕ ਨਹੀਂ ਮਿਲੀ, ਹੋਰ ਨਹੀਂ।
ਤੇ ਕਣਕ ਤਾਂ ਮੈਂ ਹੁਣ ਵੀ ਕਹੀ ਜਾਂਦਾ ਵੀ ਤੀਹ ਕਿਲੋ ਸਾਨੂੰ ਮਿਲਦੀ ਸੀ ਕਣਕ ਪੰਜਾਬ ਦੀ, ਉਹ ਬੰਦ ਕਰਤੀ ਮੋਦੀ ਦੀ ਆਉਂਦੀ ਆ ਦਸ ਕਿਲੋ ਜਿਹੜੀ ਦਿੰਦਾ ਫਰੀ, ਤੇ ਮੋਦੀ ਨੂੰ ਪਾਵਾਂਗੇ ਵੋਟਾਂ ਜਿਹੜਾ ਫਰੀ ਭੇਜਦਾ ਰਾਸ਼ਨ ਸਾਨੂੰ।
ਹਾਂ ਹਾਂ, ਬਿਜਲੀ ਫ੍ਰੀ ਕੀਤੀ ਆ ਆਮ ਪਾਰਟੀ ਨੇ।
ਕਿਸੇ ਨੇ ਕਰਤੀ ਯਾਰ ਬਿਜਲੀ, ਅੱਗੇ ਕਿਹੜਾ ਗਾਂ ਬਿਜਲੀ ਨਹੀਂ ਸੀ ਆਉਂਦੀ ਆ, ਬਿੱਲ ਵੀ ਭਰਦੇ ਸੀ, ਸਾਰਾ ਕੁਝ ਕਰਦੇ ਸੀਗੇ ਵੀ ਅੱਗੇ ਸਾਰਾ ਕੁਝ ਕਰਦੇ ਹੀ ਆ।
ਅੱਛਾ ਅੱਛਾ, ਪਰ ਵੋਟ ਬੀਜੇਪੀ ਨੂੰ ਪਾਉਣੀ ਹੈ।
ਆ ਮੋਦੀ ਨੂੰ ਪਾਵਾਂ, ਕਿਸੇ ਨੂੰ ਪਾ ਦੇ ਮੋਦੀ ਕਹਿ ਕੇ।
ਅੱਛਾ, ਤੁਸੀਂ ਬੜਾ ਪ੍ਰਭਾਵਿਤ ਹੋਏ ਮੋਦੀ ਤੋਂ, ਦਿੱਲੀ ਬੈਠਾ ਹੈ।
ਹਾਂ, ਉਸੇ ਨੂੰ ਪਾਉਣੀ ਦਿੱਲੀ ਪਾ ਦਾਂਗੇ, ਉਹਦੀਆਂ ਵੋਟਾਂ ਇੱਥੋਂ ਜਾਣਗੀਆਂ।
ਅੱਛਾ
ਹਾਂ,
ਦੇਖੋ ਜੀ, ਬਾਅਦ ਚ ਤਾਂ ਉਹ ਗੱਲਾਂ ਨਹੀਂ ਰਹਿੰਦੀਆਂ ਇਹਨਾਂ ਦੀਆਂ।
ਅੱਛਾ, ਜੇ ਮਲੂਕਾ ਸਾਹਿਬ ਅਕਾਲੀ ਦਲ ਚ ਹੈ, ਉਹ ਬੀਜੇਪੀ ਚ ਹੈ,
ਹਾਂ, ਉਹ ਬਸ ਇਹਨਾਂ ਦਾ ਇਹ ਤਾਂ ਸਿਆਸਤ ਹੈ ਜੀ, ਰਲੇ ਮਿਲੇ ਹੀ ਆ ਤਾਂ ਬਸ।
ਰਲੇ ਮਿਲੇ ਹੀ ਹੈ।
ਹਾਂ, ਇਹ ਤਾਂ ਸਿਆਸਤ ਹੀ ਹੈ ਇਹਨਾਂ ਦੀ, ਇਕੱਠੇ ਹੀ ਹੁੰਦੇ ਆ।
ਅੱਛਾ ਅੱਛਾ, ਠੀਕ ਹੈ,
ਸਹੀ ਗੱਲ ਆ, ਇਹ ਤਾਂ ਆਪਾਂ ਨੂੰ ਬਸ ਇਕੱਠੇ ਨਹੀਂ ਹੋਣ ਦਿੰਦੇ ਇਹ।
ਅੱਡੋ ਅੱਡ ਹੈ,
ਹਾਂ, ਇਹ ਤਾਂ ਇਕੱਠੇ ਹੀ ਆ,
ਆਪਾਂ ਨੂੰ ਅੱਡੋ ਅੱਡ ਕਰਦੇ ਆ।
ਆਪਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ ਆਪਾਂ ਨੂੰ ਬਸ ਤੂੰ ਇੱਧਰ।
ਸਮੱਸਿਆਵਾਂ ਕੀ ਹੈਗੀਆਂ, ਕੀ ਲੱਗਦੀਆਂ ਤੁਹਾਨੂੰ ਸਮੱਸਿਆਵਾਂ?
ਸਮੱਸਿਆ ਤਾਂ ਆਹੀ ਹੈ ਜੀ, ਕੋਈ ਨੌਕਰੀ ਮਿਲੇ ਗਰੀਬਾਂ ਨੂੰ।
ਤੁਹਾਨੂੰ ਬਿਜਲੀ ਆ ਗਈ ਚੌਵੀ ਘੰਟੇ?
ਮੈਂ ਤਾਂ ਅਨਪੜ੍ਹ ਆ ਬਾਈ, ਅਨਪੜ੍ਹ ਆ, ਅਨਪੜ੍ਹ ਆ ਮੈਂ ਤਾਂ
ਓ ਯਾਰ ਇਹ ਤਾਂ ਬਹੁਤ ਚਿਰ ਦੀ ਆਈ ਜਾਂਦੀ ਐ। ਆ ਇਹਨੂੰ ਪੁੱਛੋ ਤੁਸੀਂ, ਇਹਨੂੰ
ਬਹੁਤ ਚਿਰ ਨਹੀਂ, ਐਤ ਕਹਿੰਦੇ ਛੱਡਣ ਦੀ ਲੋੜ ਨਹੀਂ
ਅਨਪੜ੍ਹ ਆ।
ਇਹਨੂੰ ਪੁੱਛੋ ਤੁਸੀਂ।
ਤੁਸੀਂ।
ਅਸੀਂ ਤਾਂ ਬਾਈ ਜੀ ਇੱਕ ਦਿਨ ਆਖਿਆ ਸੀ ਇੱਥੇ ਆ ਝਾੜੂ, ਉਹ ਸੜਕ ਜੀ ਵੇਖ ਲਓ ਇੱਥੇ ਦਫ਼ਤਰ ਜਿਹੇ ਵਾਲੇ, ਉਹ ਕਹਿੰਦੇ ਸੜਕ ਤਾਂ ਕਹਿੰਦੇ ਵੀ ਇਹ ਬਸ ਮਹਿਕਮਾ ਆਊਗਾ ਫੇਰ ਵੇਖੂਗਾ, ਤੇ ਪਾਟੀ ਸਾਰੀ ਪਈ ਆ ਉਹ।
ਅੱਛਾ,
ਅਸੀਂ ਉੱਥੇ ਤੋਂ ਹੀ ਵੇਖਿਆ, ਤੁਹਾਡੀ ਗੱਡੀ ਲੈ ਚੱਲਦਾ ਮੈਂ, ਤੁਸੀਂ ਐਂ ਕਰਿਓ ਤੇ ਪੰਜਾਹ ਤੇ ਕਰ ਦਿਓ ਤਾਂ ਐਡਾ ਐਡਾ ਪੱਥਰ ਉੱਠਿਆ ਵਾ ਉਹ ਉੱਥੇ।
ਹਾਂ, ਅੱਛਾ।
ਹਾਂ, ਫੋਟੋ ਤੁਸੀਂ ਉੱਥੋਂ ਦੀ ਲੰਘੋਗੇ ਭਗਤ ਇੱਥੋਂ ਕੱਚਾ ਰਾਹ ਭਗਤ ਵਾਲਾ। ਹਾਂ ਹਾਂ, ਉਰੇ
ਹਾਂ ਹਾਂ। ਤੇ ਨਵੀਂ ਸਰਕਾਰ ਕਹਿੰਦੀ ਵੀ ਕਿਸਾਨਾਂ ਨੂੰ ਜਿਹੜੀ ਬਿਜਲੀ ਅਸੀਂ ਦਿੱਤੀ ਹੈ ਤੇ ਕੋਈ ਸਮੱਸਿਆ ਨਹੀਂ ਹੈ ਕਿਸਾਨਾਂ ਨੂੰ।
ਬਿਜਲੀ ਤਾਂ ਦਿੱਤੀ ਆ, ਬਿਜਲੀ ਤਾਂ ਇਹ ਵੋਟਾਂ ਦੇ ਮਾਰੇ ਸਾਰੀ ਦਿੰਦੇ ਆ ਜੀ, ਵੋਟਾਂ ਦੇ ਮਾਰੇ ਸਾਰਿਆਂ ਨੇ ਫਰੀ ਕੀਤੀ ਹੈ।
ਹੂੰ ਹੂੰ
ਆਪ ਕਰਦੇ ਆ, ਅਸੀਂ ਤਾਂ ਨਹੀਂ ਕਹਿੰਦੇ ਵੀ ਫਰੀ ਕਰ ਦਿਓ, ਅਸੀਂ ਤਾਂ ਕਹਿੰਦੇ ਉਹਨਾਂ ਬਿੱਲ ਲੱਗੇ ਕਿੰਨਾ ਕੁ ਲਾਉਣ, ਹਿਸਾਬ ਦਾ ਲੈਣ।
ਹੂੰ। ਫ੍ਰੀ ਨਹੀਂ ਕੋਈ ਚੀਜ਼ ਹੋਣੀ ਚਾਹੀਦੀ, ਫ੍ਰੀ ਨਹੀਂ ਮਤਲਬ ਕੋਈ ਚੀਜ਼ ਹੋਣੀ ਚਾਹੀਦੀ।
ਹੈਂ, ਹਾਂ, ਫਰੀ ਨਹੀਂ ਹੋਣੀ ਚਾਹੀਦੀ ਕੋਈ ਵੀ।
ਕਾਂਗਰਸ ਨੂੰ ਯਾਰ ਤੇ ਜਾ ਭਤੀਜ, ਤੈਨੂੰ ਉਹ ਕਾਂਗਰਸ ਨੂੰ ਪਾ ਦਾਂਗੇ ਜਿਵੇਂ ਤੂੰ ਕਹੇ।
ਚਲੋ ਸਾਡੇ ਕਾਂਗਰਸ ਨੂੰ ਪਾ ਦੇ, ਸਾਨੂੰ ਹੀ ਪਾ ਦੇ ਫਿਰ ਕਾਂਗਰਸ ਨੂੰ, ਬਸ ਠੀਕ ਹੈ।
ਚੱਲ ਚੰਗਾ।
ਆ ਵੋਟ ਤਾਂ ਨਾ ਖਰਾਬ ਕਰ।
ਨਾ ਕਰਾ, ਹਾਂ, ਐਵੇਂ ਵੋਟ ਖਰਾਬ ਕਰੇਗਾ ਸਾਡੇ ਕਾਂਗਰਸ ਦੇ।
ਹੈਂ?
ਚੱਲ ਹੈਗੀ ਹੈਗੀ ਸਾਡੀ ਵੋਟੀ ਵੋਟ ਹੈਗੀ, ਇੰਨਾ ਨਾ ਡਰ ਵੀ ਘਟ ਜੂਗੀ ਕਾਂਗਰਸ ਦੀ, ਸਾਡੀ ਘਟਦੀ ਨਹੀਂ ਉਨੀ।
ਹਾਂ, ਨਹੀਂ ਯਾਰ, ਇਹ ਤਾਂ ਕਾਂਗਰਸ ਇਹ ਐ ਨਾ ਕਿ ਤੇਰਾ।
ਹਾਂ,
ਤੁਹਾਡੇ ਪਿੰਡ ਦਾ ਅਕਾਲੀ ਦਲ ਦੇ ਵੱਡੇ ਲੀਡਰ ਹੈ ਜਿਵੇਂ ਸਿਕੰਦਰ ਸਿੰਘ ਮਲੂਕਾ, ਉਹ ਨਹੀਂ ਕਦੇ ਕਦੇ ਆਇਆ ਵੀ ਭਾਈ ਆਪਾਂ ਸਾਰਾ ਪਿੰਡ ਇੱਕ ਪਾਸੇ ਹੋ?
ਇੱਕ ਪਾਸੇ ਪਿੰਡ ਕਿਹੜਾ ਹੁੰਦਾ ਹੁੰਦਾ ਜੀ, ਅੱਡੋ ਅੱਡ ਬੋਲੇ ਚਿਰ ਦਾ ਸਾਡੇ।
ਜਿਵੇਂ ਅਸੀਂ ਬਾਦਲ ਪਿੰਡ ਗਏ ਤਿੰਨ ਚਾਰ ਦਿਨ ਪਹਿਲਾਂ, ਉਹਦਾ ਕਹਿੰਦੇ ਅਸੀਂ ਵੀ ਇੱਕ ਮੋਰੀ ਨਹੀਂ ਲੰਘਦੇ, ਸਾਰੇ ਬਾਦਲ ਸਾਹਿਬ ਨੂੰ ਵੋਟ ਪਾਉਣੇ ਆ।
ਅਸੀਂ ਤਾਂ ਜਾਂਦੇ ਰਹੇ, ਉਹਦੇ ਸਰਪੰਚੀ ਕਾਂਗਰਸ ਦਾ ਬਣਿਆ ਸੀ ਜੀ ਫਿਰ।
ਅੱਛਾ
ਹਾਂ, ਤੁਹਾਡੇ ਪੱਤਰਕਾਰਾਂ ਕੋਲੇ ਭਾਵੇਂ ਇੱਕ ਪਾਸੇ ਲੰਘ ਗਏ ਹੋ।
ਅੱਛਾ।
ਮੈਂ ਤਾਂ ਕਦੋਂ ਦਾ ਇੱਥੇ ਜੰਮਿਆ ਉਦੋਂ ਦੇ ਪਾਰਟੀਆਂ ਇੰਨਾ ਹੋ ਗਿਆ, ਹੁਣ ਲੜਾਈਆਂ ਘੱਟ ਗਈਆਂ। ਅੱਗੇ ਡਾਂਗੋ ਸੋਟੀ ਲੋਕੀ ਹੋਈ ਜਾਂਦੇ ਸੀ, ਆਹ ਤਾਂ ਮਾੜਾ ਜੀ ਬਚਤ ਰਹਿ ਗਏ, ਅੱਗੇ ਥਾਣਿਆਂ 'ਚ ਰਹਿੰਦੇ ਸੀ, ਹੁਣ ਆਹ ਬਸ ਪਾਰਟੀਆਂ 'ਚ ਹੈ।
ਉਹ ਤਾਂ ਫਿਰ ਇੱਕੋ ਉਹ ਇੱਕੋ ਜਿਹੇ ਆ ਬਾਪੂ, ਉੱਪਰ ਵੀ ਸਾਰੇ ਕਿਤੇ ਇੱਧਰੋਂ ਕੋਈ ਆ ਗਿਆ ਉੱਧਰ ਰਲ ਗਿਆ, ਉਹ ਵੀ ਇੱਕੋ ਹੀ ਕਹਾਣੀ ਹੈ ਸਾਰੀ ਹੁਣ।
ਹੁਣ ਇਹ ਤਾਂ ਪਤਾ ਹੀ ਹੈ, ਹੁਣ ਸਾਨੂੰ ਵੀ ਪਤਾ ਭੱਜੇ ਜਾਂਦੇ, ਕੋਈ ਨੱਤੀ ਨੈਤੀ ਖਬਰਾਂ ਸੁਣਦਾ ਦਸ ਗਿਆਰਾਂ ਵਜੇ ਤੱਕ।
ਹਾਂ ਹਾਂ
ਅੱਜ ਵੀ ਕੋਈ ਉਹਦੇ ਹਾਥੀ ਵਾਲਾ ਉਹ ਤੋਂ ਪਵਾਈ ਜਾਂਦਾ, ਹਾਰ ਕਿਤੇ ਉਹ ਤੋਂ ਪਾਈ ਜਾਂਦਾ, ਕਿਹੜੇ ਨੂੰ ਟਿਕਟ ਮਿਲ ਜਾਂਦੀ ਉਹ ਵੀ ਟਿਕਟ ਛੱਡ ਕੇ ਦੂਜੇ ਕੰਨੀ ਨੂੰ।
ਹਾਂ ਹਾਂ ਹੋ ਜਾਂਦਾ।
ਪਤਾ ਤੇ ਪਤਾ ਨਹੀਂ ਵੀ ਪੈਸੇ ਦੇ, ਪਤਾ ਨਹੀਂ ਪੈਸਿਆਂ ਦੇ ਮਾਰੇ ਹੀ ਭੱਜੇ ਫਿਰਦੇ।
ਉਹ ਕਹਿੰਦੇ ਵੀ ਤੁਸੀਂ ਤੁਸੀਂ ਵੀ ਕਿਤੇ ਬਸਪਾ ਚ ਆਏ ਹੋ, ਕਿਹੜੇ ਪਾਰਟੀ ਚ ਆਏ ਸੀ?
ਕੌਣ? ਮੈਂ ਪਹਿਲਾਂ ਪਹਿਲਾਂ ਅਕਾਲੀ ਦਲ 'ਚ ਰਿਹਾ ਦਸ ਪੰਦਰਾਂ ਸਾਲ ਜੀ।
ਕਿਉਂ ਮੋਹ ਕਿਉਂ ਭੰਗ ਹੋ ਗਿਆ?
ਉਹ ਕਦੋਂ ਫਿਰ ਕੰਮ ਨਾ ਹੋਏ ਤਾਂ ਫਿਰ ਬਦਲ ਗਏ ਕਦੋਂ।
ਤੁਹਾਡੇ ਪਿੰਡ ਦਾ ਮੰਤਰੀ ਰਹੇ ਆ।
ਇਹ ਫਿਰ ਕਦੋਂ ਮੇਰਾ ਕੰਮ ਨਹੀਂ ਹੋਇਆ ਮੈਂ ਬਦਲ ਗਿਆ।
ਹੂੰ।
ਕਿਵੇਂ ਉਦੋਂ ਨੂੰ ਹੁਣ ਇਹਨਾਂ ਨੇ ਨਾ ਕਹੋ ਉਧਰ ਨੂੰ ਬਦਲ ਦੇਣਗੇ, ਆਪਾਂ ਕਿਹੜਾ ਨਾ ਪੱਕੇ ਲੱਗੇ ਪਏ ਆ ਸਾਰਿਆਂ ਵੀ ਕਾਂਗਰਸਾਂ ਹੀ ਪੱਕੇ ਆ।
ਫੇਰ ਆਏ ਹੋ ਸਕਦਾ ਕਾਂਗਰਸ ਚ ਵੀ ਨਾ ਹੋਵੇ।
ਨਾ ਫਿਰ ਕਾਂਗਰਸ 'ਚ ਕਿਉਂ ਕਾ- ਕਿਹੜਾ ਝਾੜੂ ਵਾਲੇ ਨੇ ਕੰਮ ਕਰਿਆ, ਝਾੜੂ ਵਾਲੇ ਕਿੰਨੀ ਹੋ ਜਾਣਗੇ ਨਾ ਝਾੜੂ ਵਾਲੇ ਨੇ ਕਰਿਆ ਤਾਂ ਫਿਰ।
ਫਿਰ ਲੀਡਰ ਜਿਵੇਂ ਹੈਗੇ ਉਵੇਂ ਠੀਕ ਆ ਫਿਰ, ਜਿਵੇਂ ਲੀਡਰ ਬਦਲੀ ਜਾਂਦੇ ਆ।
ਹਾਂ ਠੀਕ ਆ, ਉਹ ਕੋਈ ਕਿਵੇਂ ਬਦਲੀ ਜਾਂਦਾ ਲੀਡਰ ਰੋਕੂਆਂ ਜੀ।
ਹਾਂ ਬਿਲਕੁਲ ਬਿਲਕੁਲ।
ਇਹ ਤਾਂ ਆਈ ਸੀ ਜੀ, ਐਤੀ ਅਕਾਲੀਆਂ 'ਚ ਗਿਆ ਸੀ ਸਾਡੇ ਚੋਂ ਕਾਂਗਰਸ 'ਚ ਆਹ ਬੰਦਾ, ਤਾਂ ਹੁਣ ਉਹ ਗਾਂਹ ਜਾ ਕੇ ਤੇ ਭਾਜਪਾ 'ਚ ਜਾ ਵੜੇ, ਨਾ ਹੁਣ ਉੱਧਰ ਆ ਨਾ ਉੱਧਰ ਆ।
ਕੌਣ? ਅੱਛਾ। ਵੋਟਰ ਦੱਸੋ ਵੀ ਜਿਵੇਂ ਹੁਣ ਲੀਡਰ ਇਹ ਪਾਰਟੀਆਂ ਬਦਲ ਰਹੇ ਆ ਲਗਾਤਾਰ, ਇਹ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਹਾਂ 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 ਇਹਨੂੰ ਅਸੀਂ ਵਧੀਆ ਦੇਖਦੇ ਆ ਵੀ ਜਿਹਨੂੰ ਸੌਖਾ ਲੱਗਦਾ, ਜਿਹਦੇ ਪੈਸੇ ਪੂਸੇ ਖਾਦੇ ਵੀ ਇੱਕ ਦੂਜੀ ਪਾਰਟੀ ਜਾਈ ਜਾਂਦੇ ਆ, ਕੋਈ ਚੱਕਰ ਨਹੀਂ ਸਾਨੂੰ।
ਹੂੰ।
ਅਸੀਂ ਮਲੂਕੇ ਨਾਲ ਜੁੜੇ ਆ, ਮਰਨਾ ਵੀ ਉਹਦੇ ਨਾਲ ਆ, ਜੰਮੇ।
ਨਹੀਂ, ਲੋਕ ਆਮ ਸਮੇਂ ਪਾਰਟੀਆਂ ਕ- ਕਰਕੇ ਕਈ ਵਾਰੀ ਲੜ ਪੈਂਦੇ ਆ, ਲੀਡਰ ਇਕੱਠੇ ਰਹਿੰਦੇ ਆ।
ਹੁਣ ਨਹੀਂ ਲੜਦੇ। ਉਹ ਕਾਂਗਰਸੀ ਖੜਾ, ਮੈਂ ਅਕਾਲੀ ਖੜਾ, ਅਕਾਲੀ ਬੈਠੇ ਆ, ਅੱਡੋ ਅੱਡ ਪਾਰਟੀਆਂ ਦੇ ਬੈਠੇ ਆ, ਕੋਈ ਚੱਕਰ ਨਹੀਂ।
ਲੜਦੇ ਨੀ? ਅੱਛਾ।
ਇਕੱਠੇ ਤਾਂਸ ਖੇਡਦੇ ਆ, ਇਕੱਠੇ ਖਾਂਦੇ ਪੀਂਦੇ ਆ, ਵਧੀਆ ਰਹਿੰਦੇ ਆ, ਕੋਈ ਹੈ ਹੀ ਨਹੀਂ ਵੀ ਵੋਟ ਜਿਹਨੇ ਪਾਉਣੀ ਆਪਦੀ ਮਰਜ਼ੀ ਨਾਲ ਪਾ,
ਉਹ ਸਾਡਾ ਦੂਜੀ ਪਾਰਟੀ ਦਾ ਨਾਲੇ ਲੀਡਰ ਆ ਇੱਥੇ, ਨਾਲੇ ਸਾਲ ਮਗਰੋਂ ਪਾਰਟੀ ਬਦਲਦਾ।
ਇਹ ਲੀਡਰਾਂ ਤੋਂ ਸਿੱਖਿਆ,
ਬਸ ਜਿਵੇਂ ਮਰਜ਼ੀ ਲਾ ਲਓ।
ਲੀਡਰਾਂ ਤੋਂ ਸਿੱਖਿਆ।
ਹਾਂ, ਜਾਂ ਲੀਡਰ।
ਤੋਂ ਸਿੱਖਿਆ।
ਇਹ ਕੀ ਚੱਕਰ ਹੈ? ਕਿਸੇ ਦੂਸਰੇ ਨੂੰ ਤਾਂ ਖਾਲਿਸਤਾਨ ਦੇ ਨਾਅਰੇ ਤੇ ਅੰਦਰ ਕਰ ਦਿੰਦੇ ਆ, ਸਿਮਰਜੀਤ ਮਾਨ ਨੂੰ
ਹਾਂ, ਉਹਨੂੰ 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 ਪੁੱਛਦਾ ਹੀ ਨਹੀਂ ਕੋਈ।
ਕਿ ਐਮਪੀ ਹੋਣ ਕਰਕੇ ਬਚ ਜਾਂਦੇ ਆ,
ਨਹੀਂ, ਐਮਪੀ ਤਾਂ ਉਦੋਂ ਹੈ ਹੀ ਨਹੀਂ ਸੀਗਾ, ਐਮਪੀ ਤਾਂ ਪਹਿਲਾਂ ਸੀਗਾ, ਵਿੱਚ ਦੀ ਹੋ ਰਿਹਾ ਵੀ ਨਹੀਂ, ਐਤੀ ਜਿੱਤਿਆ ਜਿੱਤਿਆ, ਤੀਜੀ ਵਾਰ ਬਣਿਆ ਇਹ।
ਤੀਜੀ ਵਾਰ ਬਣ ਗਏ।
ਪਰ ਇਹ ਤੇ ਗੱਲ ਇਹ ਆ ਵੀ ਇਹਨੂੰ ਇਹਨੂੰ ਅਧਿਕਾਰ ਹੈ ਤਾਂ ਸਾਰੇ ਜਨਤਾ ਨੂੰ ਵੀ ਅਧਿਕਾਰ ਹੋਣਾ ਚਾਹੀਦਾ ਨਾ।
ਹੂੰ
ਹੁਣ ਬੀਜੇਪੀ ਵਾਲੇ ਰੌਲਾ ਪਾਈ ਜਾਂਦੇ, ਉਹ ਨਿੱਜਰ ਮਾਰਤਾ, ਉਹਦੇ ਪਿੱਛੇ ਇੰਨਾ ਰੌਲਾ ਪਿਆ ਖੜਾ, ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੋਈ ਜਾਂਦੀਆਂ।
ਹੂੰ
ਕੋਈ ਮੁੰਡਿਆਂ ਨੂੰ ਜਾਂਦਿਆਂ ਨੂੰ ਏਅਰਪੋਰਟ ਤੋਂ ਮੋੜ ਦਿੰਦੇ ਆ, ਕੋਈ ਕਿਤੋਂ ਕਰ ਦਿੰਦੇ ਆ।
ਹੂੰ
ਲੜਾਈ ਤਾਂ ਦੋਨਾਂ ਦੇਸ਼ਾਂ ਦੀ ਹੈ, ਪਰ ਇਹਨਾਂ ਦੇ ਇਹ ਆ ਵੀ ਇਹ ਕ- ਕਰਨ ਦਾ ਕੁਛ ਨਹੀਂ, ਇਹ ਸਭ ਮਾਰਨਗੇ ਇਹਨਾਂ ਸਾਰਿਆਂ ਨੂੰ, ਐਨ ਜਮਾਂ ਅੰਗੂਠਾ ਦੇਣਾ ਬਾਈ ਬੀਜੇਪੀ ਨੇ।
ਹੂੰ ਤੇ ਬਠਿੰਡੇ ਬਠਿੰਡਾ ਲੋਕ ਸਭਾ ਸੀਟ ਤੋਂ ਕੀ ਲੱਗਦਾ ਐਤਕੀ ਫਿਰ?
ਅਜੇ ਕੋਈ ਗੱਲ ਨਹੀਂ ਕ- ਕਹਿ ਸਕਦੇ ਕਿ ਫੁੱਲ ਭੂਸੇ ਜੀ ਹੈ ਕੰਮ।
ਲੋਕ ਕਹਿੰਦੇ ਵੀ ਬੀਬੀ ਹਰਸਿਮਰਤ ਕੌਰ ਜਿੱਤ ਰਹੀ ਹੈ।
ਉਹ ਚਲੋ ਠੀਕ ਹੈ, ਜਿੱਤੂਗੀ ਤਾਂ ਵਧੀਆ।
ਅੱਛਾ, ਕਿ ਗੁਰਮੀਤ ਸਿੰਘ ਖੁੱਡੀਆਂ ਵੀ ਜਿੱਤ ਸਕਦੇ ਆ?
ਹਾਂ, ਖੁੱਡੀਆਂ ਵੀ ਜਿੱਤ ਸਕਦੇ ਆ।
ਕਿਵੇਂ ਲੱਗਦੇ ਆ? ਕਹਿੰਦੇ ਦਰਵੇਸ਼ ਸਿਆਸਤਦਾਨ ਨੇ, ਸ਼ਰੀਫ ਨੇ ਉਹ।
ਇੰਨਾ ਨਹੀਂ ਆਪਾਂ ਨੂੰ ਗਾਂਹ ਪਤਾ।
ਅੱਛਾ, ਉਹਨਾਂ ਦੇ ਪਿਤਾ ਜੀ ਨੂੰ ਜਾਣਦੇ ਹੋ, ਜਗਦੇਵ ਸਿੰਘ ਖੁੱਡੀਆਂ ਨੂੰ?
ਚੰਗੀ ਤਰ੍ਹਾਂ ਜਾਣਦੇ ਸੀਗੇ,
ਤੇ ਮਿਲੇ ਵੀ ਸੀ ਕਦੇ?
ਮਿਲਦੇ ਵੀ ਰਹਿੰਦੇ ਸੀਗੇ।
ਮਿਲਦੇ ਵੀ ਰਹਿੰਦੇ?
ਹਾਂ,
ਕਿਸ ਤਰ੍ਹਾਂ ਦੇ ਇਨਸਾਨ ਸੀ ਉਹ?
ਉਹ ਤਾਂ ਵਧੀਆ ਇਨਸਾਨ ਸੀਗੇ।
ਵਧੀਆ ਸੀਗੇ।
ਹਾਂ, ਉਹ ਅਕਾਲੀਆਂ ਨਾਲ ਵੀ ਠੀਕ ਸੀ, ਮੁੜ ਕੇ ਵਿਗੜ ਗਈ ਤਾਂ ਉਹਨਾਂ ਦਾ ਸੁਸਾਈਡ ਕਰ ਲਿਆ। ਕੋਈ ਤਾਂ ਕਹਿੰਦਾ, ਕੋਈ ਕਹਿੰਦਾ ਕਿਵੇਂ, ਕੋਈ ਕਿਵੇਂ।
ਮੋਦੀ ਸਾਹਿਬ ਕਹਿੰਦੇ ਮੈਂ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ, ਚਾਰ ਸੌ ਤੋਂ ਵੱਧ ਸੀਟਾਂ ਲਿਜਾਣੀਆਂ, ਕਿਵੇਂ ਲੱਗਦਾ ਤੁਹਾਨੂੰ?
ਮੈਂ ਤਾਂ ਕਹਿੰਦਾ ਨਹੀਂ ਵੀ ਲੈ ਜੂਗਾ, ਉਹ ਕਿਵੇਂ ਲੈ ਜੂਗਾ? ਕਦੋਂ ਅਸੀਂ ਇੰਨੇ ਕਾਂਗਰਸ ਵਾਲੇ, ਸਾਡੇ ਉੱਤੋਂ ਕਿੰਨਾ ਜ਼ੋਰ, ਅਸੀਂ ਕਿੰਨਾ ਕੁਛ ਬੋਲੀ ਜਾਂਦੇ ਆ, ਰਾਹੁਲ ਗਾਂਧੀ ਵੀ ਆਹ ਕੁਛ ਦੇਵਾਂਗੇ, ਉਹਨੂੰ ਕਿਹੜਾ ਵੋਟ ਹੁਣ?
ਠੀਕ ਹੈ।
ਉਹ ਤਾਂ ਕਹੀ ਜਾਂਦਾ ਫਲਾਨਾ ਫਲਾਨਾ ਵੀ ਆਹ ਵੀ ਕਰ ਦੂੰ, ਆਹ ਕਰ ਦੂੰ।
ਹੂੰ
ਹੁਣ ਕਿਹਨੂੰ ਦੋ ਹਜ਼ਾਰ ਪਾਉਂਦੇ ਆ, ਉਹ ਤਾਂ ਆਖੂਗਾ ਵੀ ਮੈਂ ਹਾਂ ਹਾਂ ਮੋਦੀ ਜਿੱਤੂਗਾ।
ਉਹ ਵੀ ਵਿਰੋਧ ਕਰੀ ਜਾਂਦੇ ਜਿਹੜੇ ਦੋ ਹਜ਼ਾਰ ਪਾਉਂਦੇ ਆ।
ਨਾ ਨਾ, ਉਹ ਤਾਂ ਕੋਈ ਨਹੀਂ ਕਰਦਾ, ਉਹ ਤਾਂ ਕਹਿੰਦਾ ਕਹਿੰਦਾ ਸਮਾਂ ਮੋਦੀ ਜਿੱਤੇ ਤਾਂ ਵੀ ਸਾਡਾ ਕੱਟਿਆ ਨਾ ਜਾਵੇ।
ਅੱਛਾ, ਇਹ ਇਹ ਵੀ ਰੌਲਾ ਹੈ।
ਹਾਂ, ਇਹ ਵੀ ਰੌਲਾ।
ਅੱਛਾ ਅੱਛਾ, ਠੀਕ ਹੈ।
ਮੈਂ ਇੱਥੇ ਵਿਹਣਾ ਹੁੰਨਾ। ਹਾਂ, ਕਈ ਦੇ ਤਾਂ ਕਹਿੰਦੇ ਹੁੰਦੇ ਆ, ਤੇਰੇ ਨਾਲ ਦੇ ਤਾਂ ਭੱਜ ਗਏ ਕਾਂਗਰਸੀ।
ਹੂੰ
ਇਹ ਮੈਂ ਕਿਹਾ ਉਹ ਭੱਜ ਗਏ, ਮੇਰੇ ਹੋਰ ਰਲੀ ਜਾਂਦੇ ਆ।
ਤੁਹਾਡਾ ਸਟੈਂਡ ਪੱਕਾ ਹੈ?
ਹਾਂ, ਸਾਡਾ ਪੱਕਾ ਹਜੇ।
ਤੁਸੀਂ ਇੱਥੇ ਮਲੂਕਾ ਪਿੰਡ ਦੇ ਵਿੱਚ ਬੀਬੀ ਜੀ ਆਏ ਹੋਣ ਜਾਂ ਤੁਸੀਂ ਕਿਸੇ ਹੋਰ ਆਸੇ-ਪਾਸੇ ਮਿਲੇ ਅਕਾਲੀ ਦਲ ਵਾਲੇ ਜਾਂ ਹੋਰ ਗੱਲਬਾਤ ਹੋਈ ਕੋਈ?
ਅਕਾਲੀ ਗੱਲ ਤਾਂ ਸਾਡੀ ਗੱਲ ਤਾਂ ਸਿੱਧੀ ਮੰਤਰੀ ਨਾਲ ਆ, ਸਿਕੰਦਰ ਸਿੰਘ ਨਾਲ, ਹੋਰ ਅਸੀਂ ਤਾਂ ਕਿਸੇ ਤੋਂ ਲੈ
ਉਹਨਾਂ ਨੇ ਕੋਈ ਇਕੱਠ ਰੱਖਿਆ ਇੱਥੇ ਸਿਕੰਦਰ ਸਿੰਘ ਮਲੂਕਾ ਨੇ ਜਾਂ ਗੱਲਬਾਤ ਮੀਟਿੰਗ ਕੋਈ?
ਨਹੀਂ। ਅਜੇ ਕੋਈ ਮੀਟਿੰਗ ਨਹੀਂ ਰੱਖੀ, ਕੋਈ ਇਕੱਠ ਨਹੀਂ ਰੱਖਿਆ, ਨਾ ਉਹਨੇ ਕਿਸੇ ਨੂੰ ਮਜਬੂਰ ਕਰ ਮਜਬੂਰ ਕਰਿਆ ਵੀ ਤੁਸੀਂ ਕਿ ਭਾਜਪਾ 'ਚ ਜਾਓ ਜਾਂ ਭਾਜਪਾ ਦੀ ਮਦਦ ਕਰੋ। ਅਜੇ ਤੱਕ ਉਹਨੇ ਕਿਸੇ ਨੂੰ ਨਹੀਂ ਕਿਹਾ ਹੈਗਾ।
ਤੁਹਾਡੇ ਪਿੰਡ ਦੇ ਕੀ ਲੱਗਦਾ ਫਿਰ ਅੱਗੇ ਕੀ ਹੋਊਗਾ?
ਅਜੇ ਪਿੰਡ ਦੇ ਤਿੰਨ ਪਾਸੇ ਹੋਇਆ ਖੜਾ, ਕਾਂਗਰਸ ਹੈ, ਬੀਜੇਪੀ ਹੈ।
ਕਿਹੜੇ ਕਿਹੜੇ ਪਾਸੇ? ਨਹੀਂ, ਉਹ ਮਲੂਕਾ ਸਾਹਿਬ ਵੱਡੇ ਤੁਹਾਡੇ ਪਿੰਡ ਦੇ ਆ, ਪਿੰਡ ਦੇ ਬੰਦੇ ਦਾ ਪਤਾ ਹੀ ਹੁੰਦਾ ਵੀ ਕਿਵੇਂ ਕਿਹੜੇ ਕਿੱਧਰਲੇ ਪਾਸੇ ਜਾਣ, ਕਿਹੜੇ ਪਲੜੇ 'ਚ ਡਿੱਗਣਗੇ।
ਆ ਜਿਹੜੇ ਪਿੰਡ ਦੇ ਬੰਦੇ ਹੈਗੇ ਆ ਉਹ ਤਾਂ ਉਹਦੇ ਨਾਲ ਹੀ ਜਾਣਗੇ, ਜਿਹੜੇ ਉਹਦੇ ਨਾਲ ਪਾਰਟੀ 'ਚ ਹੈਗੇ ਆ।
ਠੀਕ ਹੈ।
ਜੇ ਉਹ ਬਦਲੂਗਾ ਉਦੋਂ ਬਾਅਦ ਸੋਚਾਂਗੇ ਕੀ ਬਣਦਾ ਕੀ ਨਹੀਂ ਬਣਦਾ ਗਾ।
ਹਾਂ, ਉਹਦਾ ਫਰਕ ਪਊਗਾ ਅਕਾਲੀ ਦਲ ਨੂੰ ਜੇ ਮਲੂਕਾ ਸਾਹਿਬ ਬੀਜੇਪੀ 'ਚ ਜਾਂਦੇ ਆ?
ਫਰਕ ਤਾਂ ਪੈਂਦਾ ਹੀ ਹੈ ਫਿਰ ਪਿੰਡ ਦੇ ਹਿਸਾਬ ਤੇ।
ਨਹੀਂ, ਪੂਰੇ ਹਲਕੇ 'ਚ
ਪਰ ਬੀਜੇਪੀ ਨੂੰ ਲਾਭ ਨਹੀਂ ਹੋਣਾ ਇਹਦੇ ਜਾਣ ਨਾਲ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਫਾਇਦਾ ਨਹੀਂ ਹੋਣਾ।
ਹਾਂ, ਬੀਜੇਪੀ ਨੂੰ ਕੋਈ ਫਾਇਦਾ ਨਹੀਂ, ਆਮ ਪਾਰਟੀ ਨੂੰ ਫਾਇਦਾ ਹੋਊਗਾ।
ਠੀਕ ਹੈ, ਬੀਜੇਪੀ ਨੂੰ ਕੋਈ ਫਾਇਦਾ ਨਹੀਂ। ਉਹ ਗੱਲ ਤਾਂ ਇਹ ਵੀ ਚੱਲਦੀ ਹੈ ਵੀ ਬੀਬੀ ਪਰਮਪਾਲ ਕੌਰ ਨੂੰ ਇੱਕ ਸੈਟਿੰਗ 'ਚ ਲਿਆਂਦਾ ਗਿਆ, ਕਿਉਂਕਿ ਸਰੂਪ ਚੰਦ ਸਿੰਗਲਾ ਜਿਹੜਾ ਬੀਜੇਪੀ ਦਾ ਆਗੂ ਬਠਿੰਡੇ ਸ਼ਹਿਰੀ ਤੋਂ ਵੀ, ਉਹ ਜ਼ਿਆਦਾ ਕਾਮਯਾਬ ਸੀਗਾ ਇਹਦੇ ਨਾਲੋਂ।
ਵੀ ਇਹ ਤਾਂ ਲੀਡਰਾਂ ਦੀ ਗੱਲ ਹੁੰਦੀ ਹੈ ਕਿਵੇਂ।
ਰਲੇ ਮਿਲੇ ਕਹਿੰਦੇ ਬੀਜੇਪੀ ਤੇ ਆਪ ਆ ਦੂਜੇ ਅਕਾਲੀ ਦਲ।
ਤੇ ਇਹਨਾਂ ਦਾ ਪਹਿਲਾਂ ਇਕੱਠੇ ਸੀ ਸਿੰਗਲਾ ਤੇ ਇਹ ਹੈਂ, ਸਿੰਗਲਾ ਤੇ ਇਕੱਠੇ ਹੀ ਸੀਗੇ ਪਹਿਲਾਂ।
ਹਾਂ, ਇਕੱਠੇ ਹੀ ਸੀਗੇ। ਹਾਂ।
ਕੋਈ ਕੰਮ ਹੁੰਦਾ ਸੀਗਾ, ਸਾਂਝਗਿਰੀ ਦਾ ਕੰਮ ਚੱਲਦਾ ਸੀ ਇਹਨਾਂ ਦਾ, ਸਾਰਾ ਕੁਝ ਸੀਗਾ।